ਜੇ ਇੰਡਸਟਰੀ ਵਾਲਾ ਰੰਗ ਚੜਿਆ ਨਹੀਂ।
ਕਿੱਥੇ ਵੀ ਪਹੁੰਚ ਜਾਈਏ, ਜੋ ਤੁਹਾਡੀ ਪਰਸਨੈਲਿਟੀ ਹੁੰਦੀ ਹੈ ਨਾ, ਜੇ ਤੁਸੀਂ ਉਸ ਤੋਂ ਡਿਟੈਚ ਹੋ ਜਾਓਗੇ ਨਾ, ਫਿਰ ਤੁਸੀਂ ਉਹ ਨਹੀਂ ਰਹੋਗੇ।
ਹੂੰ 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 ਫਿਲਮੀ ਹੀਰੋਇਨਾਂ ਹੁੰਦੀਆਂ ਨੇ, ਤੁਸੀਂ ਵੀ ਹੀਰੋਇਨ ਹੀ ਹੋ, ਹੈ ਨਾ?
ਜੀ ਜੀ।
ਤਾਂ ਉਹਨਾਂ ਨੂੰ ਐ ਹੁੰਦਾ ਕਿ ਇੱਕ ਪਾਸੇ ਜੋ ਕੇ ਆਪਣਾ ਮੋਬਾਈਲ ਤੇ ਦੇਖੀਏ, ਕਿਸੇ ਨਾਲ ਗੱਲ ਨਹੀਂ ਕਰਨੀ, ਹੈ ਨਾ?
ਕਾਲਜ ਦੇ ਵਿੱਚ ਯੂਥ ਫੈਸਟੀਵਲ ਹੁੰਦੇ ਸੀ ਤੇ ਯੂਥ ਫੈਸਟੀਵਲ ਦੇ ਵਿੱਚ ਜਦੋਂ ਮੈਂ ਪਾਰਟਿਸਿਪੇਟ ਕੀਤਾ, ਮੈਂ ਅੰਦੇ ਤੇ ਪਰਫਾਰਮ ਕੀਤਾ ਸਟੇਜ ਤੇ, ਤੇ ਜਦੋਂ ਮੈਨੂੰ ਤਾੜੀਆਂ ਸੁਣੀਆਂ ਨਾ, ਉਸ ਦਿਨ ਮੈਂ ਆਪਦੇ ਮਨ 'ਚ ਨਾ ਇੱਕ ਬਣਾ ਲਿਆ ਸੀ ਕਿ ਤਾੜੀਆਂ ਵੱਜਦੀਆਂ ਹੀ ਰਹਿਣਗੀਆਂ, ਮੈਂ ਉਹ ਕੰਮ ਕਰਨਾ ਹੈ ਕਿ ਤਾੜੀਆਂ ਕਦੀ ਵੀ ਰੁਕਣ ਨਾ।
ਹੂੰ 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 ਅੱਛਾ ਅੱਛਾ। ਹੂੰ
ਇਸ ਫੀਲਡ ਦਾ ਕੋਈ ਵੀ ਕ੍ਰਾਈਟੀਰੀਆ ਨਹੀਂ ਹੈਗਾ, ਕੋਈ ਵੀ ਐਲਗੋਰਿਦਮ ਨਹੀਂ ਹੈਗਾ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਕਿ ਜਿੱਥੋਂ ਤੁਸੀਂ ਕਲੀਅਰ ਕਰਕੇ ਤੇ ਤੁਹਾਨੂੰ ਲੱਗੇਗਾ ਕਿ ਅੱਛਾ ਮੈਂ ਇਸ ਪੋਜੀਸ਼ਨ 'ਤੇ ਪਹੁੰਚ ਜਾਊਂਗੀ।
ਹੂੰ ਹੂੰ ਹੂੰ
ਮਤਲਬ ਮੈਂ ਫਿਰੋਜ਼ਪੁਰ 'ਚ ਤਾਂ ਨਹੀਂ ਰਹਿ ਸਕਦੀ ਸੀ, ਤਾਂ ਮੈਨੂੰ ਹੋਇਆ ਕਿ ਮੈਨੂੰ ਚੰਡੀਗੜ੍ਹ ਜਾਣਾ ਪਊਗਾ ਜੇ ਮੈਂ ਅੱਗੋਂ ਇਸ ਚੀਜ਼ ਨੂੰ ਸੀਰੀਅਸਲੀ ਲੈਣਾ ਹੈਗਾ।
ਹੂੰ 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 ਹੂੰ
ਫਿਰ ਮੈਂ ਚੰਡੀਗੜ੍ਹ ਦਾ ਸਫ਼ਰ ਤੈਅ ਕੀਤਾ। ਉਸ ਤੋਂ ਬਾਅਦ ਆ ਕੇ ਇੱਥੇ ਮਤਲਬ ਮੈਂ ਐਂਕਰਿੰਗ ਵੀ ਕੀਤੀ ਹੈ, ਇਹ ਮੈਂ ਫਸਟ ਟਾਈਮ ਦੱਸ ਰਹੀ ਹਾਂ ਕੈਮਰਾ 'ਤੇ।
ਹੂੰ ਅੱਛਾ। ਹੂੰ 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 ਹੂੰ
ਮੈਂ ਜੋਬ ਵੀ ਕਰਦੀ ਸੀ। ਫਿਰ ਉਸ ਤੋਂ ਬਾਅਦ ਮਤਲਬ ਹਰ ਉਹ ਚੀਜ਼ ਕੀਤੀ ਜੋ ਮੈਨੂੰ ਲੱਗਿਆ ਕਿ ਮੈਨੂੰ ਇੱਕ ਵਧੀਆ ਅਭਿਨੇਤਰੀ, ਵਧੀਆ ਐਕਟਰਸ ਬਣਾਉਣ ਦੇ ਵਿੱਚ ਮੈਨੂੰ ਹੈਲਪ ਕਰੂਗੀ।
ਹੂੰ ਹੂੰ।
ਜਦੋਂ ਮੈਂ ਜੋਬ ਕਰਦੀ ਸੀ, ਸਮਝਦੀ ਮੈਂ ਉਦੋਂ ਵੀ ਆਪਦੇ ਆਪ ਨੂੰ ਹੀਰੋਇਨ ਹੁੰਦੀ ਸੀ ਕਿ ਮੈਂ ਐਕਟਰਸ ਹਾਂ, ਕੋਈ ਗੱਲ ਨਹੀਂ ਤੁਹਾਡਾ ਇੰਟਰਵਿਊ ਕਰ ਰਹੀ ਹਾਂ, ਕੋਈ ਗੱਲ ਨਹੀਂ, ਇੱਕ ਦਿਨ ਮੈਂ ਵੀ ਉੱਧਰ ਹੀ ਬੈਠਾਂਗੀ। ਮਤਲਬ ਇੱਦਾਂ ਦੀ ਮੈਂ ਆਪਣੇ ਆਪ ਨੂੰ ਸ਼ੁਰੂ ਤੋਂ ਹੀ ਉਸ ਚੀਜ਼ ਦੇ ਵਿੱਚ ਐਕਸਟਰਾਆਰਡਨਰੀ।
ਪਰ ਪੇਰੈਂਟਸ ਜਦੋਂ ਕਰਦੇ ਆ ਜਾਂ ਨਿੱਕੀ ਨਿੱਕੀ ਚੀਜ਼ ਉਹ ਨੋਟਿਸ ਕਰਕੇ, ਜਾਂ ਤੁਸੀਂ ਦੱਸਿਆ ਕਿ ਚਾਰ ਭੈਣ ਭਰਾ, ਉਹਨਾਂ ਵੱਲੋਂ ਜਦੋਂ ਫੋਨ ਆਉਂਦਾ ਹੋਊਗਾ ਕਿ ਦੀਪ ਆਹ ਥੋੜ੍ਹਾ ਜ਼ਿਆਦਾ ਹੋ ਗਿਆ, ਵੱਡੇ ਪਰਦੇ ਤੇ ਦੇਖਦੇ ਆ ਜਾਂ ਉਹਨਾਂ ਦਾ ਲਾਈਫ ਸਟਾਈਲ ਦੇਖਦੇ ਆ, ਪਰ ਇਹਦੇ ਪਿੱਛੇ ਸਟ੍ਰੈਸ ਵੀ ਹੈਗਾ ਬਹੁਤ ਜ਼ਿਆਦਾ।
ਮੈਨੂੰ ਇਹ ਡੈਬਿਊ ਕਰਨ ਦੇ ਲਈ ਤੁਸੀਂ ਮੰਨਦੇ ਹੋ ਗਗਨ ਜੀ, ਮੈਨੂੰ 7 ਸਾਲ ਲੱਗ ਗਏ।
ਹੂੰ।
ਮਤਲਬ ਇੱਦਾਂ ਨਹੀਂ ਹੈ ਕਿ ਮੈਨੂੰ ਬਹੁਤ ਬਹੁਤ ਵਾਰੀ ਹਾਰਿਆ।
ਦਿਲ ਹਾਰਿਆ ਨਹੀਂ ਇਹਨਾਂ 7 ਸਾਲਾਂ 'ਚ?
ਜਾਂ ਤਾਂ ਮੈਂ ਆਪਦੇ ਆਪ ਨੂੰ ਸੋਚਦੀ ਹਾਂ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਮੈਂ ਸਿਰਫ ਦੋ ਅੱਖਾਂ ਨਾਲ ਦੇਖ ਰਹੀ ਹਾਂ, ਉਹ ਪੂਰੀ ਸ੍ਰਿਸ਼ਟੀ ਨੂੰ ਦੇਖ ਰਿਹਾ।
ਹੂੰ।
ਬੜਾ ਈਜ਼ੀ ਹੈ ਕਹਿਣਾ 7 ਸਾਲ ਦਾ ਸਫ਼ਰ ਬੜਾ ਈਜ਼ੀ ਹੈ, ਬੜਾ ਈਜ਼ੀ ਹੈ ਕਹਿਣਾ ਕਿ ਚਲੋ ਜੀ ਆ ਨਹੀਂ ਹੋਇਆ ਤੇ ਕੋਈ ਗੱਲ ਨਹੀਂ, ਬਲੀਵ ਰੱਖੋ।
ਬਹੁਤ ਹੁੰਦੇ ਨੇ 7 ਸਾਲ।
ਮਤਲਬ ਇਹ ਐਂ ਲੱਗਦਾ ਬਲੀਵ ਰੱਖੋ, ਅੱਛਾ ਬੜੀ ਸਸਤੀ ਜਿਹੀ ਗੱਲ ਹੈ, ਪਰ ਉਹ ਰੱਖਣਾ, ਉਹ ਹਿੰਮਤ ਆਉਣਾ, ਉਹ ਤੁਹਾਡੇ 'ਚ ਨਹੀਂ ਆ ਸਕਦੀ ਜਿੰਨੀ ਚਿਰ ਤੁਹਾਨੂੰ ਸਟਰੈਂਥ ਨਹੀਂ ਮਿਲਦੀ।
ਹੂੰ ਹੂੰ।
ਜਦੋਂ ਤੁਹਾਨੂੰ ਸਟਰੈਂਥ ਮਿਲਦੀ ਹੈ, ਤੁਹਾਨੂੰ ਹਰ ਪ੍ਰੋਬਲਮ ਛੋਟੀ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਅੱਜ ਕੱਲ੍ਹ ਉਹ ਚੱਲਿਆ, ਮੈਨੂੰ ਨਹੀਂ ਪਤਾ ਉਹਨੂੰ ਟੈਕਨੀਕਲੀ ਕੀ ਕਹਿੰਦੇ ਆ, ਉਹ ਪਿੱਛੋਂ ਵਾਲ ਜੇ ਸੈੱਟ ਕਰਕੇ ਉਹ ਦਿਖਾਇਆ ਹੁੰਦਾ,
ਅੱਛਾ, ਮੇਰੇ ਵੀ ਤੁਸੀਂ ਦੇਖਿਆ ਹੋਣਾ ਮੈਨੂੰ ਲੱਗਦਾ।
ਉਹ ਅੱਜ ਕੱਲ੍ਹ ਬਹੁਤ ਚੱਲਦਾ।
ਹਾਂ, ਉਹ ਸਲੂਨ ਵਾਲਿਆਂ ਨੇ ਪਾਇਆ ਹੈਗਾ ਸੀ ਜਦੋਂ ਟਰਾਂਸਫਰਮੇਸ਼ਨ ਕਰਦੇ ਨੇ।
ਹਾਂ ਹਾਂ ਹਾਂ।
ਮੈਂ ਕਿਹਾ ਅੱਛਾ, ਕਹਿੰਦੇ ਮੈਮ ਅਸੀਂ ਕਰਨਾ ਇੱਦਾਂ। ਮੈਂ ਕਿਹਾ ਹਾਂਜੀ ਕਰ ਲਓ ਕਰ ਲਓ, ਕੋਈ ਗੱਲ ਨਹੀਂ।
ਆਪਣੀ ਇਸ ਇੰਡਸਟਰੀ ਦੇ ਵਿੱਚ ਸਾੜਾ ਹੈਗਾ?
ਕਿ ਉਹਨੂੰ ਮਿਲ ਰਿਹਾ, ਇੱਦਾਂ ਮਿਲ ਰਿਹਾ, ਜੋ ਤੁਹਾਡੀ ਕਿਸਮਤ 'ਚ ਵੀ ਲਿਖਿਆ ਨਾ, ਤੁਸੀਂ ਉਹ ਵੀ ਗਵਾ ਰਹੇ ਹੋ, ਕਿਉਂਕਿ ਤੁਸੀਂ ਉਹ ਕਰਮ ਕਰ ਰਹੇ ਹੋ ਨਾ, ਤੁਸੀਂ ਸੋਚ ਰਹੇ ਹੋ ਉਹਦੇ ਬਾਰੇ ਬੁਰਾ ਸੋਚ ਰਹੇ ਹੋ, ਇਹਨੂੰ ਕਿਉਂ ਮਿਲਿਆ, ਇਹਨੂੰ ਕਿਉਂ ਮਿਲਿਆ, ਉਹਦੇ ਕਰਮ ਹੋਣਗੇ ਜੇ ਉਹਨੂੰ ਮਿਲਿਆ।
ਹੂੰ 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 ਹੂੰ
ਜੇ ਹੋ ਸਕਦਾ ਤੁਹਾਡੇ ਲਈ ਪਰਮਾਤਮਾ ਨੇ ਵਧੀਆ ਲਿਖਿਆ ਹੋਵੇ।
ਸੈਲਫ ਮੇਡ ਦੀ, ਜਿਹਨੂੰ ਆਪਾਂ ਕਹਾਂਗੇ ਕਿ ਇੱਕ ਬੰਦਾ ਇੰਨੇ ਛੋਟੇ ਸ਼ਹਿਰ ਤੋਂ ਉੱਠ ਕੇ ਪੂਰੀ ਦੁਨੀਆ 'ਚ ਆਪਦਾ ਨਾਮ ਕਮਾ ਜਾਏ। ਜੇ ਉਹਨਾਂ 'ਚ ਕੋਈ ਗੱਲਬਾਤ ਸੀ ਤਾਂ ਹੀ ਉਹਨਾਂ ਨੇ ਇੰਨਾ ਨਾਮ ਕਮਾਇਆ।
ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ, ਕੋਈ ਕੁਝ ਵੀ ਲਿਖ ਦਿੰਦਾ ਹੈ ਨਾ, ਕੋਈ ਕਿਸੇ ਦੀ ਕਿਸੇ ਨਾਲ ਕੋਈ ਮੀਮ ਬਣ ਗਿਆ, ਕੋਈ ਇਦਾਂ ਹੀ ਚੀਜ਼ਾਂ ਬਣ ਗਈਆਂ।
ਹੂੰ ਹੂੰ
ਇਹ ਚੀਜ਼ਾਂ ਦੇ ਨੂੰ ਲੈ ਕੇ ਇਹ ਦੀਪ ਸਹਿਗਲ ਦਾ ਕੀ ਸੋਚ ਆ? ਹੂੰ
ਹਰ ਕਿਸੇ ਦੇ, ਤੁਹਾਡੇ ਪੇਰੈਂਟਸ ਵੀ ਮੈਨੂੰ ਲੱਗਦਾ ਇੰਸਟਾਗ੍ਰਾਮ ਤੇ ਹੋਣਗੇ, ਤੁਹਾਡੇ ਮੰਮਾ ਹੋਣਗੇ, ਮੇਰੇ ਮੰਮਾ ਵੀ ਹੈਗੇ ਨੇ।
ਹੂੰ ਹੂੰ
ਸੋ ਉਹਨਾਂ ਨੂੰ ਇਹ ਚੀਜ਼ਾਂ ਬੋਦਰ ਕਰਦੀਆਂ ਨੇ ਕਿ ਬੇਟਾ ਆਹ ਕਿਉਂ ਲਿਖਿਆ ਹੈ, ਆਹ ਚੀਜ਼ ਕਿਉਂ ਲਿਖੀ ਹੈ।
ਕਮੈਂਟ ਵਗੈਰਾ ਪੜ੍ਹਦੇ ਹੋ ਕਦੇ ਕਿ ਨਹੀਂ?
ਹਾਂਜੀ, ਕਮੈਂਟ, ਮੇਰੇ ਕਿਹੜਾ ਇੰਨੇ ਫਾਲੋਅਰਸ ਨੇ, ਮੇਰੇ ਬਹੁਤ ਘੱਟ ਫਾਲੋਅਰਸ ਨੇ, ਮੇਰੇ ਕਮੈਂਟ ਵੀ ਜਿੰਨੇ ਕੁ ਆਉਂਦੇ ਮੈਂ ਪੜ੍ਹ ਲੈਂਦੀ ਹੁੰਦੀ ਹਾਂ ਕਿ ਤੁਸੀਂ ਆਪਦੇ ਐਕਸਪੀਰੀਅੰਸ ਤੋਂ ਬਣੋਗੇ, ਜਿੰਨੇ ਤੁਹਾਨੂੰ ਗਾਈਡ ਕਰਨਾ ਉਹਨੇ ਸ਼ਾਇਦ ਆਪਦੇ ਐਕਸਪੀਰੀਅੰਸ ਤੋਂ ਗਾਈਡ ਕਰਨਾ ਹੋਵੇ।
ਹੂੰ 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 ਹੂੰ
ਔਰ ਮਿਸਟੇਕਸ ਕਰੋ, ਐਕਸਪੀਰੀਅੰਸ ਕਰੋ, ਕਿਉਂਕਿ ਜਿੰਨੀ ਚਿਰ ਤੁਸੀਂ ਮਿਸਟੇਕਸ ਜਾਂ ਕੋਈ ਚੀਜ਼ਾਂ ਕਰੋਗੇ ਨਹੀਂ, ਤੁਹਾਨੂੰ ਪਤਾ ਕਿਵੇਂ ਲੱਗੂਗਾ what is wrong and what is right.
ਹੂੰ ਤੇ ਅੱਜ ਤੁਹਾਡੇ ਨਾਲ ਮੁਲਾਕਾਤ ਕਰਾਉਣੀ ਆ ਸੋਹਣੀ ਕੁੜੀ ਦੀਪ ਸਹਿਗਲ ਦੇ ਨਾਲ। ਬੜੇ ਕਲਾਕਾਰ ਹੁੰਦੇ ਨੇ, ਬੜੇ ਅਦਾਕਾਰਾਵਾਂ ਹੁੰਦੀਆਂ ਨੇ, ਪਰ ਜਿੰਨੀ ਕਿ ਇਹਨਾਂ ਨਾਲ ਗੱਲਬਾਤ ਕੀਤੀ, ਜਿੰਨਾ ਕਿ ਇੰਟਰਨੈਟ ਤੇ ਇਹਨਾਂ ਦੇ ਬਾਰੇ ਸਰਚ ਕੀਤਾ, ਤਾਂ ਮੈਨੂੰ ਬਹੁਤ ਡਾਊਨ ਟੂ ਅਰਥ ਲੱਗੀ ਇਹ ਲੜਕੀ, ਕੁੜੀ ਕਹਿ ਲਓ ਜਾਂ ਹੀਰੋਇਨ ਕਹਿ ਲਓ, ਹੈ ਨਾ। ਜਿੰਨੀ ਜਿਹੜੀ ਜਿਹੜੀ ਭੂਮਿਕਾ ਬੰਨੀ ਆ, ਮੈਨੂੰ ਜਦੋਂ ਪਤਾ ਲੱਗਿਆ, ਤੁਸੀਂ ਜਿਵੇਂ ਜਿਵੇਂ ਦੱਸਿਆ, ਤਾਂ ਮੈਂ ਜਦੋਂ ਸਾਰਾ ਸਰਚ ਕੀਤਾ, ਤੁਹਾਡੇ ਨਾਲ ਗੱਲਬਾਤ ਕੀਤੀ ਹੈ ਨਾ, ਆਪਾਂ ਅੱਧੇ ਘੰਟੇ ਤੋਂ ਕਰ ਰਹੇ ਹਾਂ, ਤਾਂ ਮੈਨੂੰ ਬਹੁਤ ਡਾਊਨ ਟੂ ਅਰਥ ਲੱਗੇ।
ਹਾਂਜੀ। ਜੀ।
ਪਹਿਲਾ ਸਵਾਲ ਤਾਂ ਇਹੀ ਹੈ ਕਿ ਅਜੇ ਇੰਡਸਟਰੀ ਵਾਲਾ ਰੰਗ ਚੜਿਆ ਨਹੀਂ? ਕਿਉਂਕਿ ਫਿਲਮਾਂ ਫੁਲਮਾਂ ਤੁਸੀਂ ਕਰ ਲਈਆਂ ਹੈ ਨਾ, ਫੋਟੋਆਂ ਫੋਟੋਆਂ ਵੀ ਲੋਕ ਖਿਚਾਉਂਦੇ ਨੇ, ਅਜੇ ਉਹ ਸਟਾਰਡਮ ਨਹੀਂ ਹਾਵੀ ਹੋਇਆ?
ਨਹੀਂ, ਮੈਨੂੰ ਐਂ ਲੱਗਦਾ ਨਹੀਂ ਹੈ ਕਿ ਆਪਾਂ ਜਦੋਂ ਕਿੱਥੇ ਵੀ ਪਹੁੰਚ ਜਾਈਏ, ਜੋ ਤੁਹਾਡੀ ਪਰਸਨੈਲਿਟੀ ਹੁੰਦੀ ਹੈ ਨਾ, ਜੇ ਤੁਸੀਂ ਉਸ ਤੋਂ ਡਿਟੈਚ ਹੋ ਜਾਓਗੇ ਨਾ, ਫਿਰ ਤੁਸੀਂ ਉਹ ਨਹੀਂ ਰਹੋਗੇ।
ਹੂੰ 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 ਹੂੰ
ਸੋ ਹਜੇ ਤੱਕ ਤਾਂ ਮੈਂ ਹੀ ਹਾਂ ਔਰ ਮੈਂ ਆਪਦੇ ਆਪ ਨੂੰ ਜਿੰਨਾ ਕੁ ਅੱਗੇ ਸੋਚਦੀ ਹਾਂ ਕਿ ਮੈਂ ਜਿੱਥੇ ਜਾਣਾ ਆ ਤੇ ਇੱਦਾਂ ਹੀ ਮੈਂ ਰਵਾਂਗੀ, ਤੇ ਉਮੀਦ ਕਰਦੀ ਹਾਂ ਕਿ ਪਰਮਾਤਮਾ ਵੀ ਮੈਨੂੰ ਇੱਦਾਂ ਦੀ ਸੋਝੀ ਬਖਸ਼ੇ ਕਿ ਮੈਂ ਕਦੀ ਵੀ ਉਹਨਾਂ ਚੀਜ਼ਾਂ ਦੇ ਉੱਤੇ ਨਾ ਜਾਵਾਂ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੈਗੇ ਹੋ ਕਿ ਦੇਖ ਕੇ ਰੰਗ ਚੜ੍ਹ ਜਾਂਦਾ ਆ ਜਾਂ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਕਹਿ ਰਹੇ ਹੋ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਕਿ ਪਰਮਾਤਮਾ ਤੇ ਮੇਰੀ ਬਹੁਤ ਬਹੁਤ ਮੇਰੇ ਤੇ ਜਿਹੜਾ ਮਿਹਰ ਭਰਿਆ ਹੱਥ ਹੈਗਾ ਤੇ ਉਹ ਹਮੇਸ਼ਾ ਰਹੂਗਾ।
ਹੂੰ ਤੁਹਾਡੀ ਅਪਬ੍ਰਿੰਗਿੰਗ ਪਿੰਡ ਦੀ ਆ? ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਪੰਜਾਬ ਦੇ?
ਫਿਰੋਜ਼ਪੁਰ, ਫਿਰੋਜ਼ਪੁਰ ਦੀ, ਹਾਂਜੀ ਜੀ।
ਫਿਰੋਜ਼ਪੁਰ ਤੋਂ। ਹੂੰ। ਨਹੀਂ, ਬਹੁਤ ਨਿੱਘਾ ਜਿਹਾ ਸੁਭਾਅ ਤੁਹਾਡਾ, ਨਹੀਂ ਤਾਂ ਆਮ ਤੌਰ ਤੇ ਜਿਹੜੇ ਖਾਸ ਤੌਰ ਤੇ ਫਿਲਮੀ ਹੀਰੋਇਨਾਂ ਹੁੰਦੀਆਂ ਨੇ, ਤੁਸੀਂ ਵੀ ਹੀਰੋਇਨ ਹੀ ਹੋ, ਹੈ ਨਾ, ਤਾਂ ਉਹਨਾਂ ਨੂੰ ਐ ਹੁੰਦਾ ਕਿ ਇੱਕ ਪਾਸੇ ਜੋ ਹੋ ਕੇ ਆਪਣਾ ਮੋਬਾਈਲ ਤੇ ਦੇਖੀਏ, ਕਿਸੇ ਨਾਲ ਗੱਲ ਨਹੀਂ ਕਰਨੀ, ਹੈ ਨਾ।
ਜੀ ਜੀ। ਹੂੰ ਹੂੰ ਹੂੰ।
ਤੇ ਇਹ ਫਿਰ ਅਜੇ ਵਧੀਆ ਤੁਸੀਂ ਇਸ ਚੀਜ਼ ਤੋਂ ਬਚੇ ਹੋਏ ਆ।
ਤੁਸੀਂ ਇੱਕ ਪਾਸਾ ਮੇਰਾ ਵੀ ਦੇਖ ਲਿਆ ਹੋਣਾ ਨਾ, ਹੁਣ ਤੁਸੀਂ ਇਹ ਵੀ ਕਹਿ ਸਕਦੇ ਹੈਗੇ ਕਿ ਹੀਰੋਇਨਾਂ ਜੇ ਮੋਬਾਈਲ ਤੇ ਲੱਗੀਆਂ ਹੁੰਦੀਆਂ ਨੇ ਤੇ ਕੁਝ ਹੀਰੋਇਨਸ ਇਦਾਂ ਦੀਆਂ ਵੀ ਹੁੰਦੀਆਂ ਨੇ ਜੋ ਮੇਰੇ ਵਰਗੀਆਂ ਹੁੰਦੀਆਂ ਨੇ।
ਹੂੰ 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 ਹਾਂ, ਉਹ ਹੁਣ ਐਗਜ਼ਾਮਪਲ ਤੁਹਾਡੇ ਨਾਲ ਇੰਟਰਵਿਊ ਤੋਂ ਬਾਅਦ ਇਹ ਵੀ ਸੈੱਟ ਹੋ ਗਈ ਨਾ ਇੱਕ, ਜਿਵੇਂ ਅਗਲਾ ਕੋਈ ਆਊਗਾ ਤਾਂ ਇਹ ਵੀ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਤਾਂ ਥੋੜ੍ਹਾ ਜਿਹਾ ਜੇ ਆਪਾਂ ਕਰੀਏ ਸ਼ੁਰੂਆਤ ਦੀ ਗੱਲ ਕੀਤੀ ਜਾਵੇ, ਤੁਸੀਂ ਇੱਕ ਐਮੀ ਹੋਰਾਂ ਦੇ ਨਾਲ ਫਿਲਮ ਕੀਤੀ, ਸੋਨਮ ਬਾਜਵਾ ਦੇ ਨਾਲ ਪਹਿਲਾਂ ਕੀਤੀ ਸੀਗੀ, ਸ਼ੇਰ ਬੱਗਾ, ਸ਼ੇਰ ਬੱਗਾ।
ਹਾਂਜੀ ਸ਼ੇਰ ਬੱਗਾ।
ਬੜਾ ਐਪਰੀਸ਼ੀਏਟ ਕੀਤਾ ਗਿਆ ਤੁਹਾਡਾ ਉਹਦੇ ਵਿੱਚ ਜਿਹੜਾ ਕਰੈਕਟਰ ਸੀਗਾ, ਹੈ ਨਾ?
ਜੀ।
ਕਿਉਂਕਿ ਤੁਹਾਡੀ ਮੇਰੇ ਖਿਆਲ ਉਹ ਪਹਿਲੀ ਸੀਗੀ?
ਨਹੀਂ, ਮੈਂ ਉਸ ਤੋਂ ਬਹੁਤ ਸਾਰੀਆਂ, ਗਗਨ ਜੀ, ਮੂਵੀਜ਼ ਕੀਤੀਆਂ ਹੋਈਆਂ ਸੀ, ਪਰ ਕਹਿ ਦੋ ਕਿ ਇੱਕ ਵਧੀਆ ਸਟਾਰ ਕਾਸਟ ਦੇ ਨਾਲ ਜਦੋਂ ਕੰਮ ਕੀਤਾ ਸ਼ੁਰੂ ਤੋਂ ਹੀ।
ਪ੍ਰੋਪਰ ਲੈਵਲ ਤੇ।
ਵੈਸੇ ਤਾਂ ਮੈਂ ਬਹੁਤ ਬਲੈਸਡ ਰਹੀ ਹਾਂ। ਜਦੋਂ ਮੈਂ ਪਹਿਲੀ ਵਾਰੀ ਕੈਮਰਾ ਨੂੰ ਦੇਖਿਆ ਸੀ, ਮੈਂ ਕੀਤੀ ਸੀ ਬੰਬੂਕਾਟ। ਪਹਿਲੀ ਵਾਰੀ ਜਦੋਂ ਮੈਂ ਕੈਮਰਾ ਨੂੰ ਫੇਸ ਕੀਤਾ ਸੀ ਕਿ ਕੈਮਰਾ ਕੀ ਹੁੰਦਾ ਹੈਗਾ, ਕੈਮਰੇ ਦੇ ਅੱਗੇ ਆਣਾ ਤੇ ਕਿੱਦਾਂ ਸਾਰੀ ਮੂਵੀਜ਼ ਬਣਦੀਆਂ ਨੇ, ਕਿੱਦਾਂ ਕਾਸਟ ਹੁੰਦਾ ਹੈ ਜਾਂ ਕਿਵੇਂ ਸੈੱਟ ਤੇ ਜਾਈਦਾ। ਸੋ ਉਹ ਮੈਂ ਬੰਬੂਕਾਟ, ਮਤਲਬ ਪਹਿਲੀ ਜਿਹੜੀ ਮੇਰੀ ਸ਼ੁਰੂਆਤ ਸੀ ਬੰਬੂਕਾਟ ਤੋਂ ਹੋਈ ਸੀ। ਸੋ ਉਸ ਤੋਂ ਬਾਅਦ ਮੈਂ ਨੰਬਰ ਆਫ ਪ੍ਰੋਜੈਕਟਸ ਕੀਤੇ। ਗੋਲਕ ਬੁਗਨੀ ਵੀ ਕੀਤੀ ਸੀ ਮੈਂ। ਫਿਰ ਉਸ ਤੋਂ ਬਾਅਦ ਸ਼ੇਰ ਬੱਗਾ ਕੀਤੀ ਮੈਂ, ਜਿੱਥੇ ਮੈਨੂੰ ਬਹੁਤ ਵਧੀਆ ਕਹਿ ਦੋ ਕਿ ਮੇਰੇ ਕੰਮ ਨੂੰ ਐਪਰੀਸ਼ੀਏਸ਼ਨਸ ਮਿਲੀਆਂ ਸੀ। ਪਰ ਇਹ ਜਿਹੜੀ ਹੁਣ ਮੇਰੀ ਮੂਵੀ ਆ ਰਹੀ ਹੈ 17 ਮਈ ਨੂੰ, ਜੇ ਜੱਟ ਵਿਗੜ ਗਿਆ, ਉਹਦੇ ਚ ਮੇਰਾ ਐਜ਼ ਐਨ ਡੈਬਿਊ ਹੈ।
ਲੀਡ ਰੋਲ ਦੇ ਵਿੱਚ ਹੋ ਤੁਸੀਂ।
ਹਾਂਜੀ, ਪੂਰਾ ਲੀਡ ਰੋਲ ਹੈ।
ਅੱਛਾ, ਇਹ ਅਹਿਸਾਸ ਕਦੋਂ ਹੋ ਗਿਆ ਸੀਗਾ ਕਿ ਮੈਂ ਫਿਲਮਾਂ ਵੱਲ ਜਾਣਾ? ਇੱਕ ਤਾਂ ਚਲੋ ਬੇਸਿਕ ਚੀਜ਼ ਹੁੰਦੀ ਆ, ਜਦੋਂ ਬੰਦਾ ਤਿਆਰ ਤਿਉਰ ਹੁੰਦਾ, ਤਾਰੀਫ ਕਰਦੇ ਆ, ਘਰ ਦੇ ਤਾਰੀਫ ਕਰਦੇ ਆ ਵੀ ਕੁੜੀ ਬਹੁਤ ਐ ਆ, ਜਾਂ ਨੇੜੇ ਤੇੜੇ ਵਾਲੇ ਕਰਦੇ ਆ, ਉਹਨਾਂ ਚੀਜ਼ਾਂ ਨੇ ਕੀਤਾ ਜਾਂ ਸ਼ੁਰੂ ਤੋਂ ਹੀ ਸੀਗਾ ਮਨ ਦੇ ਵਿੱਚ ਕਿ ਨਹੀਂ? ਕਿਉਂਕਿ ਮੈਨੂੰ ਲੱਗਦਾ ਕਿ ਖੂਬਸੂਰਤੀ ਇੱਕ ਪਾਰਟ ਹੋ ਸਕਦੀ ਆ, ਪਰ ਮਿਹਨਤ ਬਹੁਤ ਆ ਇਹਦੇ ਵਿੱਚ, ਹੋਰ ਵੀ ਚੀਜ਼ਾਂ ਬਹੁਤ ਨੇ।
ਬਿਲਕੁਲ ਬਿਲਕੁਲ, 101% ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਮੈਨੂੰ ਨਹੀਂ ਪਤਾ ਸੀ ਕਿ ਮੈਂ ਐਕਟਰ ਬਣਨਾ ਹੈ ਜਾਂ ਮੈਂ ਇਸ ਫੀਲਡ 'ਚ ਵੀ ਜਾਣਾ ਹੈਗਾ, ਪਰ ਮੈਂ ਆਪਦੀ ਸ਼ੁਰੂਆਤ ਇਦਾਂ ਕੀਤੀ ਸੀ ਕਿ ਕਾਲਜ ਦੇ ਵਿੱਚ ਯੂਥ ਫੈਸਟੀਵਲ ਹੁੰਦੇ ਸੀ ਤੇ ਯੂਥ ਫੈਸਟੀਵਲ ਦੇ ਵਿੱਚ ਜਦੋਂ ਮੈਂ ਪਾਰਟਿਸਿਪੇਟ ਕੀਤਾ, ਮੈਂ ਅੰਦੇ ਤੇ ਪਰਫਾਰਮ ਕੀਤਾ ਸਟੇਜ ਤੇ, ਤੇ ਜਦੋਂ ਮੈਨੂੰ ਤਾੜੀਆਂ ਸੁਣੀਆਂ ਨਾ, ਉਸ ਦਿਨ ਮੈਂ ਆਪਦੇ ਮਨ 'ਚ ਨਾ ਇੱਕ ਬਣਾ ਲਿਆ ਸੀ ਕਿ ਤਾੜੀਆਂ ਵੱਜਦੀਆਂ ਹੀ ਰਹਿਣਗੀਆਂ, ਮੈਂ ਉਹ ਕੰਮ ਕਰਨਾ ਹੈ ਕਿ ਤਾੜੀਆਂ ਕਦੀ ਵੀ ਰੁਕਣ ਨਾ। ਫਿਰ ਮੈਨੂੰ ਪਰਮਾਤਮਾ ਨੇ ਮੌਕਾ ਦਿੱਤਾ। ਫਿਰ ਅੱਗੇ ਅੱਗੇ ਜਿਵੇਂ ਜਿਵੇਂ ਚੱਲਦੇ ਗਏ, ਚੱਲਦੇ ਗਏ। ਦੇਖੋ, ਮੇਰੀ ਇਸ ਇੰਡਸਟਰੀ ਦੇ ਵਿੱਚ ਕੋਈ ਵੀ ਕਹਿ ਦੋ ਕਿ ਕੋਈ ਵੀ ਗੋਡਫਾਦਰ ਜਾਂ ਕੋਈ ਵੀ ਮੇਰੇ ਕੁਝ ਲਿੰਕਸ ਨਹੀਂ ਸੀ, ਨਾ ਹੀ ਮੈਨੂੰ ਪਤਾ ਸੀ ਕਿ ਕਿਵੇਂ ਹੋਣਾ, ਕਿਵੇਂ ਹੋਊਗਾ, ਕਿਹੜੀਆਂ ਚੀਜ਼ਾਂ ਮੈਨੂੰ ਕਰਨੀਆਂ ਪੈਣਗੀਆਂ। ਕਿ ਇੱਕ ਹੁੰਦਾ ਨਾ ਕਿ ਆਪਾਂ ਜੇ ਡਾਕਟਰ ਬਣਨਾ ਹੈ ਜਾਂ ਅਸੀਂ ਆਈਪੀਐਸ ਬਣਨਾ ਹੈ ਜਾਂ ਅਸੀਂ ਕਿਸੇ ਵੀ ਫੀਲਡ 'ਚ ਜਾਣਾ ਹੈ, ਇੱਕ ਸਰਟਨ ਕ੍ਰਾਈਟੇਰੀਆ ਹੁੰਦਾ ਸੈੱਟ। ਤੁਸੀਂ ਆਹ ਟੈਸਟ ਕਲੀਅਰ ਕਰ ਲਓ, ਤੁਸੀਂ ਆਹ ਇੰਟਰਨਸ਼ਿਪ ਕਰ ਲਓ, ਤੁਸੀਂ ਆਹ ਚੀਜ਼ ਕਰਨ ਤੋਂ ਬਾਅਦ ਤੁਸੀਂ ਉਸ ਡੈਜ਼ਿਗਨੇਸ਼ਨ ਤੇ ਪਹੁੰਚ ਜਾਓਗੇ। ਇਸ ਫੀਲਡ ਦਾ ਕੋਈ ਵੀ ਕ੍ਰਾਈਟੇਰੀਆ ਨਹੀਂ ਹੈਗਾ, ਕੋਈ ਵੀ ਐਲਗੋਰਿਦਮ ਨਹੀਂ ਹੈਗਾ, ਕੋਈ ਵੀ ਇਦਾਂ ਦੀ ਚੀਜ਼ ਨਹੀਂ ਹੈ ਕਿ ਜਿੱਥੋਂ ਤੁਸੀਂ ਕਲੀਅਰ ਕਰਕੇ ਤੇ ਤੁਹਾਨੂੰ ਲੱਗੇਗਾ ਕਿ ਅੱਛਾ, ਮੈਂ ਇਸ ਪੋਜੀਸ਼ਨ ਤੇ ਪਹੁੰਚ ਜਾਊਂਗੀ। ਇੱਕ ਚੀਜ਼ ਮੈਨੂੰ ਪਤਾ ਸੀ, ਉਹ ਸੀ ਕਿ ਬਿਲੀਵ, ਕਿ ਮੈਂ ਆਪਦੇ ਉੱਤੋਂ ਬਿਲੀਵ ਨਹੀਂ ਛੱਡਣਾ ਤੇ ਮੈਂ ਆਪਦੇ ਸਕਿੱਲਸ ਨੂੰ ਇੰਨਾ ਕੁ ਇਨਹੈਂਸ ਕਰਨਾ ਕਿ ਜਦੋਂ ਵੀ ਮੈਨੂੰ ਮੌਕਾ ਮਿਲੇ ਨਾ, ਮੈਂ ਆਪਣਾ 100 ਨਹੀਂ 1000% ਦੇਵਾਂ। ਬਸ ਉਸ ਚੀਜ਼ ਨੂੰ ਕਰਦੇ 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 ਮੈਂ ਬੰਬੇ ਗਈ, ਉੱਥੋਂ ਵਰਕਸ਼ਾਪਸ ਲਿੱਤੀਆਂ। ਫਿਰ ਮੈਂ ਚੰਡੀਗੜ੍ਹ ਦਾ ਸਫ਼ਰ ਤੈਅ ਕੀਤਾ ਤੇ ਬਹੁਤ ਮਿਹਨਤ ਕੀਤੀ ਆਪਦੇ ਉੱਤੇ ਕਿ ਜਿੰਨੀ ਮੈਨੂੰ ਲੱਗਿਆ ਕਿ ਮੈਨੂੰ ਐਜ਼ ਐਨ ਐਕਟਰੈਸ ਬਣਨ ਦੇ ਲਈ ਮਤਲਬ ਜਿੰਨੀ ਮਿਹਨਤ ਮੈਨੂੰ ਕਰਨੀ ਪਊਗੀ ਜਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਮੈਨੂੰ ਮੈਨੂੰ ਪਤਾ ਹੋਣਾ ਚਾਹੀਦਾ ਕਿ ਅੱਛਾ, ਅਗਰ ਮੈਂ ਕੋਈ ਐਕਟ ਕਰਨਾ ਹੈ ਤਾਂ ਉਹਨੂੰ ਕਿੱਦਾਂ ਪਰਫਾਰਮ ਕਰਨਾ ਹੈ। ਉਹ ਬਰੀਕੀਆਂ ਨੂੰ ਜਾਣਨਾ ਸ਼ੁਰੂ ਕੀਤਾ। ਮਤਲਬ ਮੈਂ ਬਹੁਤ ਪੈਸ਼ਨੇਟ ਹਾਂ ਇਸ ਕੰਮ ਨੂੰ ਲੈ ਕੇ।
ਹੋਮਵਰਕ ਤੁਸੀਂ ਬਹੁਤ ਕੀਤਾ। ਤੁਸੀਂ ਬੰਬੇ ਦੀਆਂ ਵਰਕਸ਼ਾਪ ਦੀ ਗੱਲ ਕੀਤੀ, ਚੰਡੀਗੜ੍ਹ ਦਾ ਉਹ ਪਾਰਟ ਥੋੜਾ ਜਿਹਾ ਦੱਸੋ, ਉਹ ਕਿਵੇਂ ਦਾ ਐਕਸਪੀਰੀਅੰਸ ਰਿਹਾ ਫਿਰੋਜ਼ਪੁਰ ਤੋਂ ਬੰਬੇ, ਚੰਡੀਗੜ੍ਹ, ਬੰਬੇ।
ਹਾਂਜੀ। ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ ਪਹਿਲਾਂ ਤਾਂ ਚੰਡੀਗੜ੍ਹ ਦਾ ਸਫ਼ਰ ਤੈਅ ਕੀਤਾ, ਕਿਉਂਕਿ ਫਿਰੋਜ਼ਪੁਰ ਇਹੋ ਜਿਹਾ ਸ਼ਹਿਰ ਹੈ ਕਿ ਜਿੱਥੇ ਆਪਾਂ ਸੋਚ ਨਹੀਂ ਸਕਦੇ ਕਿ ਇੰਨੀਆਂ ਓਪਰਚੁਨਿਟੀਜ਼ ਤੁਹਾਨੂੰ ਮਿਲ ਸਕਣ, ਹਨਾ।
ਹੂੰ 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 ਹੂੰ
ਉਹ ਤਾਂ ਮੈਂ ਲੱਕੀ ਸੀ ਕਿ ਉੱਥੇ ਮੂਵੀ ਬਣ ਰਹੀ ਸੀ ਤੇ ਮੈਨੂੰ ਚਾਂਸ ਮਿਲ ਗਿਆ।
ਅੱਛਾ।
ਬੰਬੂਕਾਟ ਉੱਥੇ ਸ਼ੂਟ ਹੋ ਰਹੀ ਸੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਸਾਡੇ ਪਿੰਡ 'ਚ ਸ਼ੂਟ ਹੋ ਰਹੀ ਸੀ ਤੇ ਤਾਂ ਮੈਨੂੰ ਮੌਕਾ ਮਿਲ ਗਿਆ।
ਹੂੰ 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 ਹੂੰ
ਪਰ ਉਸ ਤੋਂ ਬਾਅਦ ਮਤਲਬ ਮੈਂ ਫਿਰੋਜ਼ਪੁਰ 'ਚ ਤਾਂ ਨਹੀਂ ਰਹਿ ਸਕਦੀ ਸੀ, ਤਾਂ ਮੈਨੂੰ ਹੋਇਆ ਕਿ ਮੈਨੂੰ ਚੰਡੀਗੜ੍ਹ ਜਾਣਾ ਪਊਗਾ ਜੇ ਮੈਂ ਅੱਗੋਂ ਇਸ ਚੀਜ਼ ਨੂੰ ਸੀਰੀਅਸਲੀ ਲੈਣਾ ਹੈਗਾ।
ਹੂੰ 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 ਹੂੰ
ਫਿਰ ਮੈਂ ਚੰਡੀਗੜ੍ਹ ਦਾ ਸਫ਼ਰ ਤੈਅ ਕੀਤਾ। ਉਸ ਤੋਂ ਬਾਅਦ ਆ ਕੇ ਇੱਥੇ ਮਤਲਬ ਮੈਂ ਐਂਕਰਿੰਗ ਵੀ ਕੀਤੀ ਹੈ, ਇਹ ਮੈਂ ਫਸਟ ਟਾਈਮ ਦੱਸ ਰਹੀ ਹਾਂ ਕੈਮਰਾ 'ਤੇ।
ਹੂੰ ਅੱਛਾ। ਹੂੰ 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 ਹੂੰ
ਮੈਂ ਜੌਬ ਵੀ ਕਰਦੀ ਸੀ। ਫਿਰ ਉਸ ਤੋਂ ਬਾਅਦ ਮਤਲਬ ਹਰ ਉਹ ਚੀਜ਼ ਕੀਤੀ ਜੋ ਮੈਨੂੰ ਲੱਗਿਆ ਕਿ ਮੈਨੂੰ ਇੱਕ ਵਧੀਆ ਅਭਿਨੇਤਰੀ, ਵਧੀਆ ਐਕਟਰਸ ਬਣਾਉਣ ਦੇ ਵਿੱਚ ਮੈਨੂੰ ਹੈਲਪ ਕਰੂਗੀ।
ਹੂੰ ਹੂੰ ਹੂੰ
ਫਿਰ ਮੈਂ ਬੰਬੇ ਦਾ ਸਫ਼ਰ ਤੈਅ ਕੀਤਾ।
ਵੈਸੇ ਜਦੋਂ ਤੁਸੀਂ ਜੌਬ ਦਾ ਜ਼ਿਕਰ ਕੀਤਾ, ਥੋੜਾ ਥੋੜਾ ਜਿਹਾ ਵੱਧ ਦੱਸ ਸਕਦੇ ਹੋ ਉਹਦੇ ਬਾਰੇ?
ਜੀ।
ਜੌਬ ਕਿੰਨੀ ਦੇਰ ਕੀਤੀ ਆ ਤੇ ਐਂਕਰਿੰਗ ਦੀ ਜੌਬ ਕੀਤੀ, ਉਦੋਂ ਵੀ ਬੈਕ ਆਫ the mind ਇਹੀ ਚੱਲਦਾ ਸੀ ਕਿ ਮੈਂ ਇੰਟਰਵਿਊ ਕਰ ਰਹੀ ਹਾਂ ਜਾਂ ਮੈਂ ਉਧਰਲੇ ਪਾਸੇ ਕਦੋਂ ਜਾਣਾ?
ਹਾਂਜੀ। ਹਾਂ, ਮੈਨੂੰ ਨਾ ਇੱਦਾਂ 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 ਪਰਮਾਤਮਾ ਨੇ ਜਿੱਦਾਂ ਸਟੈਪ ਬਾਏ ਸਟੈਪ ਚੜਾਇਆ। ਹੁਣ ਇੱਦਾਂ ਤਾਂ ਕੋਈ ਹੈ ਨਹੀਂ ਸੀ ਕਿ ਮੇਰੇ ਫੈਮਿਲੀ ਬਹੁਤ ਉਹ ਨੇ ਕਿ ਜਿਹੜਾ ਮੈਨੂੰ ਕਹਿ ਦੋ ਕਿ ਤੁਸੀਂ ਮੈਨੂੰ ਖਰਚਾ ਆ ਰਿਹਾ ਤੇ ਮੈਂ ਕਹਾਂ ਮੈਂ ਆਪਣੇ ਡ੍ਰੀਮਸ ਪੂਰਾ ਕਰ ਰਿਹਾ।
ਜਾਂ ਕੋਈ ਜਾਂ ਫਿਲਮ ਤੇ 2-3 ਕਰੋੜ ਰੁਪਇਆ ਅਸੀਂ ਪਾ ਦਿੰਦੇ ਆ ਵਿੱਚ, ਹਾਂ ਹਾਂ ਹੂੰ
ਹਾਂ, ਕਿ ਬੇਟਾ ਚਲੋ ਜਾਓ, ਅਸੀਂ ਪ੍ਰੋਡਿਊਸ ਕਰ ਦਿੰਦੇ ਹਾਂ, ਹਨਾ। ਤੇ ਜੌਬ ਵੀ ਮੈਂ ਕਰਦੀ ਸੀ।
ਅੱਛਾ।
ਜੌਬ ਤੋਂ ਬਾਅਦ ਮੈਂ ਪਾਰਟ ਟਾਈਮ ਆਪਣਾ ਕੰਮ ਵੀ ਕਰਦੀ ਸੀ, ਜੇ ਮੈਨੂੰ ਕੋਈ ਚੀਜ਼ ਆਫਰ ਹੋ ਗਈ, ਅੱਛਾ ਇਹ ਕਰਨਾ, ਇਹ ਕਰਨਾ।
ਹੂੰ ਹੂੰ
ਪਰ ਹੌਲੀ ਹੌਲੀ ਜਿਵੇਂ ਜਿਵੇਂ ਕੋਈ ਚੀਜ਼ ਤੁਸੀਂ ਕਰਦੇ ਜਾਂਦੇ ਹੋ, ਤੁਹਾਨੂੰ ਐਕਸਪੀਰੀਅੰਸ ਹੁੰਦਾ ਜਾਂਦਾ ਹੈ।
ਹੂੰ
then ਤੁਹਾਨੂੰ ਕਲੈਰਿਟੀ ਆਉਣੀ ਸ਼ੁਰੂ ਹੁੰਦੀ ਹੈ, ਅੱਛਾ ਤੁਸੀਂ ਕਰਨਾ ਕੀ ਹੈ।
ਹੂੰ ਹੂੰ ਹੂੰ
ਫੋਰ ਐਗਜ਼ਾਮਪਲ, ਤੁਸੀਂ ਅੱਜ ਇੱਥੇ ਬੈਠੇ ਹੋ, ਜਦੋਂ ਤੁਸੀਂ ਜੁਆਇਨ ਕੀਤਾ ਹੋਏਗਾ ਸ਼ਾਇਦ ਤੁਹਾਡੇ ਵੀ ਦਿਮਾਗ 'ਚ ਹੋਊਗਾ ਕਿ ਮੈਂ ਆਹ ਚੀਜ਼ ਕਰਨੀ ਹੈ, ਹਨਾ।
ਹੂੰ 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 ਹੂੰ
ਬਟ ਪਤਾ ਨਹੀਂ ਹੁੰਦਾ, ਵੇ ਆਊਟ ਨਹੀਂ ਪਤਾ ਚੱਲਦਾ। ਪਰ ਜਿਵੇਂ ਜਿਵੇਂ ਆਪਾਂ ਉਸ ਚੀਜ਼ 'ਚ ਪੈਂਦੇ ਜਾਂਦੇ ਹਾਂ, ਸਾਨੂੰ ਉਹੋ ਜਿਹੇ ਬੰਦੇ ਮਿਲਣੇ ਸ਼ੁਰੂ ਹੋ ਜਾਂਦੇ ਨੇ, ਉਹੋ ਜਿਹਾ ਵੇ ਆਊਟ ਨਿਕਲਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਸੋ ਇਹੀ ਚੀਜ਼ਾਂ ਮੇਰੇ ਨਾਲ ਹੋਈਆਂ ਕਿ ਜਦੋਂ ਮੈਂ ਜੌਬ ਕਰਦੀ ਸੀ, ਸਮਝਦੀ ਮੈਂ ਉਦੋਂ ਵੀ ਆਪਦੇ ਆਪ ਨੂੰ ਹੀਰੋਇਨ ਹੁੰਦੀ ਸੀ ਕਿ ਮੈਂ ਐਕਟਰੈਸ ਹਾਂ, ਕੋਈ ਗੱਲ ਨਹੀਂ ਤੁਹਾਡਾ ਇੰਟਰਵਿਊ ਕਰ ਰਹੀ ਹਾਂ, ਕੋਈ ਗੱਲ ਨਹੀਂ ਇੱਕ ਦਿਨ ਮੈਂ ਵੀ ਉੱਧਰ ਹੀ ਬੈਠਾਂਗੀ।
ਹੂੰ
ਮਤਲਬ ਇਦਾਂ ਦੀ ਮੈਂ ਆਪਣੇ ਆਪ ਨੂੰ ਸ਼ੁਰੂ ਤੋਂ ਹੀ ਉਸ ਚੀਜ਼ ਦੇ ਵਿੱਚ ਐਕਸਟਰਾਆਰਡਨਰੀ ਮੰਨਿਆ।
ਕੰਪਲੀਮੈਂਟ ਮਿਲਦੇ ਸੀ ਉਦੋਂ ਵੀ?
ਹੂੰ।
ਕੰਪਲੀਮੈਂਟ ਮਿਲ ਜਾਂਦੇ ਸੀ ਕਿ ਐਂਕਰ ਹੀਰੋਇਨ ਤੋਂ ਵੀ ਜ਼ਿਆਦਾ ਸੋਹਣੀ ਹੈ?
ਕੰਪਲੀਮੈਂਟਸ, ਦੇਖੋ ਇਦਾਂ ਦਾ ਕੋਈ ਵੀ ਕੰਪਲੀਮੈਂਟਸ ਨਹੀਂ, ਮੂੰਹ ਤੇ ਤਾਂ ਕੋਈ ਨਹੀਂ ਕਹਿੰਦਾ ਹੁੰਦਾ ਸੀ, ਬਟ ਹਾਂ ਪ੍ਰੇਜ਼ ਜ਼ਰੂਰ ਕਰਦੇ ਹੁੰਦੇ ਸੀ ਕਿ You are talented.
ਜ਼ਰੂਰ ਕਰਦੇ ਸੀ।
ਮੈਨੂੰ ਹਮੇਸ਼ਾ ਹੀ
ਥੋੜਾ ਥੋੜਾ ਜੇ ਆਪਾਂ ਫੈਮਿਲੀ ਬੈਕਗ੍ਰਾਉਂਡ ਦੀ ਗੱਲ ਕਰੀਏ, ਕੌਣ ਕੌਣ ਹੈ ਘਰ ਦੇ ਵਿੱਚ? ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਫਿਰੋਜ਼ਪੁਰ ਤੋਂ ਬੰਬੇ ਦਾ ਸਫ਼ਰ ਜਾਂ ਚੰਡੀਗੜ੍ਹ ਦਾ ਸਫ਼ਰ, ਮੈਨੂੰ ਲੱਗਦਾ ਕਿ ਪੇਰੈਂਟਸ ਦੇ ਸਹਿਯੋਗ ਤੋਂ ਬਿਨਾਂ ਜਾਂ ਜੋ ਵੀ ਕੋਈ ਹੋਰ ਉਦੋਂ ਤੁਹਾਡੇ ਜਾਂ ਕੋਈ ਰਿਸ਼ਤੇਦਾਰ, ਸੰਭਵ ਹੀ ਨਹੀਂ ਹੋ ਸਕਦਾ, ਪੋਸੀਬਲ ਨਹੀਂ ਹੋ ਸਕਦਾ।
ਹਾਂਜੀ। ਹਾਂਜੀ ਜੀ, ਮੈਨੂੰ ਲੱਗਦਾ ਕਿ ਮੈਂ ਜੋ ਕੁਛ ਵੀ ਆਪਣੇ ਪੇਰੈਂਟਸ ਦੇ ਕਰਕੇ ਆ, ਮੇਰੇ ਮੰਮਾ ਦੇ ਕਰਕੇ, because ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ।
ਹੂੰ ਹੂੰ
ਜਿੱਦਾਂ ਹੁਣੇ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰਾ ਬ੍ਰਦਰ ਮੇਰੇ ਨਾਲ ਹੈ ਤੇ ਅਸੀਂ ਚਾਰ ਬ੍ਰਦਰ ਸਿਸਟਰਸ ਹਾਂ।
ਹੂੰ ਹੂੰ ਹੂੰ
ਇੱਕ ਮੇਰਾ ਵੱਡਾ ਵੀਰ ਹੈ, ਮੈਂ ਸੈਕਿੰਡ ਨੰਬਰ 'ਤੇ, ਮੇਰਾ ਛੋਟਾ ਵੀਰ ਐਂਡ ਸਿਸਟਰ।
ਅੱਛਾ। ਹੂੰ ਹੂੰ
ਸੋ ਹਮੇਸ਼ਾ ਕਹਿੰਦੇ ਨਾ, ਜਦੋਂ ਤੁਸੀਂ ਇਕੱਲੇ ਹੁੰਦੇ ਹੋ, ਇਕੱਲੇ ਤੁਸੀਂ ਕਦੇ ਵੀ ਕੋਈ ਚੀਜ਼ ਨੂੰ ਹਾਸਲ ਨਹੀਂ ਕਰ ਸਕਦੇ।
ਹੂੰ
ਤੁਹਾਡੇ ਨਾਲ ਜੇ ਤੁਹਾਡਾ ਪਰਿਵਾਰ ਹੈ, ਤੁਹਾਡੇ ਦੋਸਤ ਮਿੱਤਰ ਨੇ, ਤੁਹਾਡੇ ਬਾਰੇ ਜੋ ਚੰਗਾ ਸੋਚ ਰੱਖਦੇ ਨੇ, ਉਹ ਤੁਹਾਡੇ ਨਾਲ ਹੈ ਨਾ, ਤੁਹਾਡਾ ਹੌਸਲਾ ਦੁੱਗਣਾ ਹੋ ਜਾਂਦਾ।
ਹੂੰ ਹੂੰ
ਤੁਸੀਂ ਕਿਸੇ ਵੀ ਪ੍ਰੋਬਲਮ ਜੇ ਤੁਹਾਡੀ ਜ਼ਿੰਦਗੀ ਵਿੱਚ ਆ ਜੇ ਜਾਂ ਕੁਝ ਵੀ ਚੀਜ਼ਾਂ ਇੱਦਾਂ ਦੀ ਆ ਜਾਣ ਜਿੱਥੇ ਤੁਹਾਨੂੰ ਲੱਗੇ ਕਿ ਯਾਰ ਇਹ ਚੀਜ਼ਾਂ ਨਹੀਂ ਹੋ ਰਹੀਆਂ, ਤਾਂ ਉਹ ਚੀਜ਼ਾਂ ਨੂੰ ਕੰਪਨਸੇਟ ਕਰਨ ਵਾਸਤੇ ਤੁਹਾਡੀ ਫੈਮਿਲੀ ਹਮੇਸ਼ਾ ਰਹਿੰਦੀ ਹੈ।
ਹੂੰ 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 ਹੂੰ
ਸੋ ਆਮ ਸੋ ਬਲੈਸਡ ਕਿ ਮੇਰੇ ਮੋਮ ਡੈਡ ਸਾਰੇ ਮੇਰੇ ਨਾਲ ਰਹੇ। ਹਾਂ, ਉਦੋਂ ਜਿਹੜਾ ਅਗਰ ਮੈਂ ਗੱਲ ਕਰਾਂ, ਉਦੋਂ ਥੋੜ੍ਹਾ ਔਖਾ ਸੀ, ਪਰ ਮੈਂ ਹਮੇਸ਼ਾ ਇਹ ਚੀਜ਼ ਕਹਿੰਦੀ ਹਾਂ ਕਿ ਜਦੋਂ ਤੁਸੀਂ ਆਪਦੀ ਕੋਈ ਵੀ ਚੀਜ਼, ਕਿਸੇ ਵੀ ਚੀਜ਼ ਜਾਂ ਕਿਸੇ ਵੀ ਡ੍ਰੀਮ ਬਾਰੇ ਆਪਣੇ ਪੇਰੈਂਟਸ ਨੂੰ ਸਹੀ ਤਰੀਕੇ ਦੇ ਨਾਲ ਸਮਝਾਉਂਦੇ ਹੋ ਨਾ, ਪੇਰੈਂਟਸ ਉਸ ਚੀਜ਼ ਨੂੰ ਹਮੇਸ਼ਾ ਐਗਰੀ ਕਰਦੇ ਆ।
ਹੂੰ ਹੂੰ
ਬਟ ਤੁਹਾਨੂੰ ਆਪਦੀ ਗੱਲ ਨੂੰ ਸਮਝਾਉਣਾ ਆਉਣਾ ਚਾਹੀਦਾ, ਤੁਹਾਨੂੰ ਉਹ ਟਰਸਟ ਬਿਲਡ ਕਰਾਉਣਾ ਚਾਹੀਦਾ ਆਪਦੇ ਪੇਰੈਂਟਸ ਤੇ ਆਪਣੇ ਵਿਚਕਾਰ ਕਿ ਇਹ ਮੈਨੂੰ ਸਪੋਰਟ ਕਰਨਗੇ। ਇਹ ਸਾਰੀਆਂ ਚੀਜ਼ਾਂ ਹਮੇਸ਼ਾ ਮੈਂ ਮੇਰੇ ਲਾਈਫ ਦੇ ਵਿੱਚ ਜਦੋਂ ਵੀ ਕੋਈ ਵੀ ਚੀਜ਼ ਹੁੰਦੀ ਹੈ, ਮੈਂ ਇੱਦਾਂ ਆਪਦੇ ਆਪ ਨੂੰ ਅੰਡਰਸਟੈਂਡ ਕਰਦੀ ਹਾਂ, ਆਪਦੇ ਆਪ ਨੂੰ ਕਹਿ ਦਿਓ ਕਿ ਸੈਲਫ ਰਿਅਲਾਈਜੇਸ਼ਨ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਤੁਸੀਂ ਕਿਸੇ ਨੂੰ ਕਿਸੇ ਦੇ ਬਾਰੇ, ਮੈਨੂੰ ਐਂ ਲੱਗਦਾ ਕਿ ਤੁਹਾਨੂੰ ਬਾਕੀਆਂ ਬਾਰੇ ਨਹੀਂ ਪਤਾ ਹੋਣਾ ਚਾਹੀਦਾ, ਤੁਹਾਨੂੰ ਜੇ ਆਪਦੇ ਬਾਰੇ ਪਤਾ ਲੱਗ ਗਿਆ ਨਾ ਤੁਹਾਡੇ ਅੰਦਰ ਕੀ ਹੈ, ਤਾਂ ਤੁਸੀਂ ਜੱਗ ਜਿੱਤ ਲੋਗੇ।
ਹੂੰ ਹੂੰ ਔਰ ਮੈਨੂੰ ਲੱਗਦਾ ਅਧਿਆਤਮ ਆਪਣੇ ਆਪ ਨਾਲ ਜੁੜਨ ਦਾ ਸਭ ਤੋਂ ਵੱਡਾ ਇੱਕ ਜ਼ਰੀਆ।
ਸਭ ਤੋਂ ਵੱਡਾ ਜੀ।
ਪਾਠ, ਦੀਪ ਸਹਿਗਲ, ਫਿਰ ਇਹ ਕਹੀਏ ਕਿ ਪਾਠ ਵਗੈਰਾ ਕਰਦੇ ਹੋ?
ਹਾਂਜੀ, ਚੌਪਈ ਸਾਹਿਬ, ਜਪਜੀ ਸਾਹਿਬ।
ਅੱਛਾ
ਜਦੋਂ ਵੀ ਮੈਨੂੰ ਐਂ ਲੱਗੂਗਾ ਕਿ ਮੈਨੂੰ ਇਹ ਚੀਜ਼ ਮੇਰੇ ਤੋਂ ਨਹੀਂ ਹੈਂਡਲ ਹੋ ਰਹੀ, ਮੈਂ ਚੌਪਈ ਸਾਹਿਬ ਦਾ ਪਾਠ।
ਅੱਛਾ ਅੱਛਾ, ਰੈਗੂਲਰ ਤੁਸੀਂ ਚੌਪਈ ਸਾਹਿਬ ਦਾ, ਜਪਜੀ ਸਾਹਿਬ ਦਾ ਪਾਠ ਕਰਦੇ ਹੋ।
ਜੀ ਜੀ, ਸਾਡੇ ਚੰਡੀਗੜ੍ਹ 'ਚ ਸੋਹਾਣਾ ਸਾਹਿਬ ਗੁਰਦੁਆਰਾ ਹੈਗਾ ਤੇ ਅਸੀਂ ਹਮੇਸ਼ਾ ਮੱਥਾ ਟੇਕਣ ਜਾਂਦੇ ਹਾਂ ਔਰ ਉਹਨਾਂ ਦੀ ਬਦੌਲਤ ਹੀ ਹੈ ਸਭ ਕੁਛ, ਉਹਨਾਂ ਦੀ ਬਦੌਲਤ ਹੀ ਹੈ।
ਬਹੁਤ ਵਧੀਆ ਗੱਲ ਹੈ ਇਹ, ਮੈਨੂੰ ਲੱਗਦਾ ਕਿ ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ 'ਚ ਇਹ ਸਾਰਾ ਕੁਛ ਇੰਪੋਸੀਬਲ ਸੀ ਜੇ ਮੈਨੂੰ ਉਹਨਾਂ ਨੇ ਇੰਨੀ ਸੋਝੀ ਨਾ ਬਖਸ਼ੀ ਹੁੰਦੀ, ਕਿਉਂਕਿ ਬੜਾ ਈਜ਼ੀ ਹੈ ਕਹਿਣਾ, 7 ਸਾਲ ਦਾ ਸਫ਼ਰ ਬੜਾ ਈਜ਼ੀ ਹੈ, ਬੜਾ ਈਜ਼ੀ ਹੈ ਕਹਿਣਾ ਕਿ ਚਲੋ ਜੀ ਆ ਨਹੀਂ ਹੋਇਆ ਤੇ ਕੋਈ ਗੱਲ ਨਹੀਂ, ਬਲੀਵ ਰੱਖੋ।
ਹੂੰ ਹੂੰ ਬਹੁਤ ਹੁੰਦੇ ਨੇ 7 ਸਾਲ।
ਮਤਲਬ ਇਹ ਐਂ ਲੱਗਦਾ ਬਲੀਵ ਰੱਖੋ, ਅੱਛਾ ਬੜੀ ਸਸਤੀ ਜਿਹੀ ਗੱਲ ਹੈ, ਪਰ ਉਹ ਰੱਖਣਾ, ਉਹ ਹਿੰਮਤ ਆਉਣਾ, ਉਹ ਤੁਹਾਡੇ 'ਚ ਨਹੀਂ ਆ ਸਕਦੀ ਜਿੰਨੀ ਚਿਰ ਤੁਹਾਨੂੰ ਸਟਰੈਂਥ ਨਹੀਂ ਮਿਲਦੀ।
ਹੂੰ ਹੂੰ ਹੂੰ
ਜਦੋਂ ਤੁਹਾਨੂੰ ਸਟਰੈਂਥ ਮਿਲਦੀ ਹੈ, ਤੁਹਾਨੂੰ ਹਰ ਪ੍ਰੋਬਲਮ ਛੋਟੀ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਤਾਂ ਤੁਸੀਂ ਅਧਿਆਤਮਿਕ ਹੋ, ਇਹ ਮੈਨੂੰ ਲੱਗਦਾ ਕਿ ਅੱਜ ਵਿਊਅਰਸ ਨੂੰ ਵੀ ਪਤਾ ਲੱਗਿਆ ਹੋਊਗਾ ਨਾ, ਇਹ ਵੀ ਇੱਕ ਪੱਖ ਹੈਗਾ ਦੀਪ ਸਹਿਗਲ ਦਾ। ਦੀਪ, ਇੱਥੇ ਇੰਡਸਟਰੀ ਦੇ ਵਿੱਚ ਕਿਹੜਾ ਕੋਈ ਡ੍ਰੀਮ ਪ੍ਰੋਜੈਕਟ ਹੈ ਜਿਹੜਾ ਚਾਹੁੰਦੇ ਹੋ ਕਿ ਮੈਂ ਇਹਦੇ ਨਾਲ ਕਰਾਂ ਜਾਂ ਉਹਦੇ ਨਾਲ ਕਰਾਂ, ਕਿ ਕੋਈ ਹੁੰਦਾ ਨਾ, ਜਾਂ ਫਿਰ ਬੰਬੇ ਦੀ ਆਪਾਂ ਗੱਲ ਕਰੀਏ, ਬਾਲੀਵੁੱਡ ਦੇ ਵਿੱਚ ਸੋਚ ਹੋਊਗੀ?
ਮੈਂ ਹਮੇਸ਼ਾ ਹੀ ਚਾਹੁੰਦੀ ਹਾਂ ਕਿ ਮੈਂ ਜੋ ਕਰਾਂ, ਜੋ ਵੀ ਕਰਾਂ, ਆਪਦਾ 100% ਦੇਵਾਂ ਤੇ ਜਿੰਨਾ ਜੋ ਵੀ ਹੋਊਗਾ, ਦੇਖੋ ਮੇਰਾ ਕੰਮ ਹੈ ਕੰਮ ਕਰਨਾ,
ਹੂੰ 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 ਹੂੰ
ਆਡੀਅੰਸ ਦਾ ਕੰਮ ਹੈ ਉਸ ਚੀਜ਼ ਨੂੰ ਐਪਰੀਸ਼ੀਏਟ ਕਰਨਾ।
ਹੂੰ
ਜਿੰਨੀ ਓਨੈਸਟੀ ਦੇ ਨਾਲ ਮੈਂ ਉਹ ਕੰਮ ਕਰੂੰਗੀ ਜਾਂ ਜਿੰਨੀ ਓਨੈਸਟੀ ਦੇ ਨਾਲ ਮੈਂ ਕਦੀ ਵੀ ਪ੍ਰਿਡਿਕਟ ਨਹੀਂ ਕਰਦੀ ਕਿ ਮੈਨੂੰ ਆਹ ਕਰਨਾ, ਉਹ ਕਰਨਾ।
ਹੂੰ ਹੂੰ
ਮੈਨੂੰ ਪਤਾ ਉਹਨਾਂ ਨੇ ਮੇਰੇ ਲਈ ਬੈਸਟ ਲਿਖਿਆ।
ਹੂੰ
ਸੋ ਮੈਂ ਬਸ ਗੋ ਵਿਦ ਫਲੋ, ਹਰ ਕਿਸੇ ਨਾਲ ਮੈਂ ਕੰਮ ਕਰਨਾ ਚਾਹੁੰਦੀ ਹਾਂ, ਹਰ ਓਪਰਚੁਨਿਟੀ ਨੂੰ ਗ੍ਰੈਬ ਕਰਨਾ ਚਾਹੁੰਦੀ ਹਾਂ।
ਹੂੰ ਹੂੰ
ਜੋ ਜੋ ਉਹਨਾਂ ਨੇ ਮੇਰੇ ਲਈ ਲਿਖਿਆ, ਉਹ ਉਹ ਮੈਂ ਹਮੇਸ਼ਾ ਸਭ ਕੁਝ ਕਰਦੀ ਜਾਊਂਗੀ ਜਿੱਥੇ ਮੈਨੂੰ ਲੱਗੂਗਾ ਕਿ ਹਾਂਜੀ, ਇਹ ਚੀਜ਼ ਮੇਰੇ ਲਈ ਵਧੀਆ ਹੈਗੀ ਹੈ।
ਹੂੰ। ਅੱਛਾ, ਅੱਜ ਕੱਲ੍ਹ ਇੱਕ ਇਹ ਚੀਜ਼ ਬਹੁਤ ਚੱਲੀ ਹੈ ਇੰਸਟਾਗ੍ਰਾਮ ਦੇ ਉੱਤੇ, ਨਿੱਕੀ ਨਿੱਕੀ ਚੀਜ਼, ਖਾਸ ਤੌਰ ਤੇ ਜਿਹੜੀ ਤੁਹਾਡੀ ਫੀਲਡ ਆ, ਹੈ ਨਾ, ਨਿੱਕੀ ਨਿੱਕੀ ਚੀਜ਼ ਪਾਣੀ।
ਹਾਂਜੀ।
ਤੁਸੀਂ ਕਿੰਨਾ ਕੁ ਸੋਸ਼ਲ ਮੀਡੀਆ ਤੇ ਐਕਟਿਵ ਹੋ?
ਮੈਂ ਤੁਹਾਨੂੰ ਸੱਚ ਦੱਸਾਂ, ਜੇ ਮੈਂ ਮਤਲਬ ਇਹ ਸੋਚਦੀ ਹਾਂ ਕਿ ਜੇ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਸ਼ਾਇਦ, ਮਤਲਬ ਮੈਨੂੰ ਐ ਲੱਗਦਾ ਕਿ ਵਧੀਆ, ਮੈਨੂੰ ਬਹੁਤ ਔਖਾ ਲੱਗਦਾ ਸੋਸ਼ਲ ਮੀਡੀਆ ਤੇ ਅਪਡੇਟ ਰਹਿਣਾ।
ਹੂੰ। ਅੱਛਾ। ਹੂੰ ਹੂੰ।
It's very difficult. ਮਤਲਬ ਪੋਸਟ ਕਰਨਾ ਵੀ ਮੈਨੂੰ ਐ ਲੱਗਦਾ ਹੁੰਦਾ ਕਿ ਯਾਰ ਅੱਛਾ ਪੋਸਟ ਕਰਨਾ ਹੈਗਾ।
ਨਹੀਂ, ਚਲਾਉਂਦੇ ਹੋ ਸੋਸ਼ਲ ਮੀਡੀਆ?
ਹਾਂਜੀ, ਚਲਾਉਂਦੀ ਹਾਂ, ਬਟ ਬਹੁਤ ਘੱਟ ਚਲਾਉਂਦੀ ਹਾਂ, ਬਹੁਤ ਹੀ ਘੱਟ ਚਲਾਉਂਦੀ ਹਾਂ।
ਹੂੰ ਹੂੰ। ਨਹੀਂ, ਉਹ ਤਾਂ ਸੋਸ਼ਲ ਮੀਡੀਆ ਤੋਂ ਤਾਂ ਅੱਜ ਕੱਲ੍ਹ ਉਹ ਵੀ ਬਹੁਤ ਚੱਲਦਾ, ਕੋਲੈਬ ਕਰਕੇ ਪੈਸੇ ਬਹੁਤ ਕਮਾਉਂਦੇ ਆ ਸੈਲਬਸ ਤਾਂ ਖਾਸ ਕਰਕੇ।
ਕੋਲੈਬ ਤਾਂ ਕਰ ਲੈਂਦੇ, ਬਟ ਉਹੀ ਹੈ ਨਾ ਕਿ ਥੋੜਾ ਇੰਟਰੋਵਰਟ ਆ ਮੈਂ।
ਹੂੰ ਹੂੰ
ਮਤਲਬ ਮੈਂ 24 ਆਵਰਸ ਇੱਦਾਂ ਨਹੀਂ ਕਰ ਸਕਦੀ ਕਿ ਮੈਂ ਮਤਲਬ ਅਪਡੇਟ ਕਰਾਂ ਜਾਂ ਉਹ ਸਾਰੀਆਂ ਚੀਜ਼ਾਂ ਕਰਾਂ।
ਹੂੰ ਹੂੰ
ਜਿਹੜੇ ਤਾਂ ਮੇਰੇ ਫੈਮਿਲੀ ਵਾਲੇ ਨੇ ਜਾਂ ਜਿਹੜੇ ਮੇਰੇ ਆਪਦੇ ਸਰਕਲ ਨੇ, ਉਹਨਾਂ ਨਾਲ ਮੈਂ ਓਪਨ ਆ, ਬਟ ਮਤਲਬ ਮੇਰੇ ਕੋਲੋਂ ਸ਼ੇਅਰ ਨਹੀਂ ਹੁੰਦੀਆਂ ਚੀਜ਼ਾਂ ਕਿ ਅੱਛਾ ਆਇਆ।
ਹੂੰ
ਹਾਂ, ਕੰਮ ਦੇ related I will be like okay, ਅਗਰ ਕੰਮ ਦੇ ਲਈ ਪੋਸਟ ਕਰਨਾ ਹੈ, ਕੁਛ ਕਰਨਾ।
ਹੂੰ। ਨਹੀਂ, ਉਹ ਤਾਂ ਬਹੁਤ ਪਾਇਆ ਹੁੰਦਾ ਨਾ ਇੱਕ ਅੱਜ ਕੱਲ੍ਹ ਉਹ ਚੱਲਿਆ, ਮੈਨੂੰ ਨਹੀਂ ਪਤਾ ਉਹਨੂੰ ਟੈਕਨੀਕਲੀ ਕੀ ਕਹਿੰਦੇ ਆ, ਉਹ ਪਿੱਛੋਂ ਵਾਲ ਜੇ ਸੈੱਟ ਕਰਕੇ ਉਹ ਦਿਖਾਇਆ ਹੁੰਦਾ।
ਅੱਛਾ, ਮੇਰੇ ਵੀ ਤੁਸੀਂ ਦੇਖਿਆ ਹੋਣਾ ਮੈਨੂੰ ਲੱਗਦਾ।
ਉਹ ਅੱਜ ਕੱਲ੍ਹ ਬਹੁਤ ਚੱਲਦਾ।
ਹਾਂ, ਉਹ ਸਲੂਨ ਵਾਲਿਆਂ ਨੇ ਪਾਇਆ ਹੈਗਾ ਸੀ ਜਦੋਂ ਟਰਾਂਸਫਰਮੇਸ਼ਨ ਕਰਦੇ ਨੇ।
ਹਾਂ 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 ਹਾਂ।
ਮੈਂ ਕਿਹਾ ਅੱਛਾ, ਕਹਿੰਦੇ ਮੈਮ ਅਸੀਂ ਕਰਨਾ ਇੱਦਾਂ। ਮੈਂ ਕਿਹਾ ਹਾਂਜੀ, ਕਰ ਲਓ, ਕਰ ਲਓ, ਕੋਈ ਗੱਲ ਨਹੀਂ। ਵਾਲ ਜਦੋਂ ਕਲਰ ਕਰਦੇ ਨੇ, ਉਹ ਟਰਾਂਸਫਰਮੇਸ਼ਨ ਕਰਦੇ ਆ।
ਹੂੰ। ਨਹੀਂ, ਪਾਰਟ ਵੀ ਆ ਉਹ ਤਾਂ ਫਿਰ ਮੈਨੂੰ ਲੱਗਦਾ ਕਿ ਇੰਡਸਟਰੀ ਦਾ ਪਾਰਟ ਆ, ਤਾਂ ਉਹ ਚੀਜ਼ਾਂ ਚਾਹੀਦੀਆਂ ਵੀ ਨੇ।
ਹਾਂਜੀ, ਠੀਕ ਹੈ, ਮਤਲਬ ਆਪਦੀ ਆਪਦੀ ਚੋਇਸ ਆ। ਜਿੰਨੀ ਕੁ ਜਿਹਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ ਉਹ ਕਰੋ, ਜਿਹਨੂੰ ਜਿਹੜੀ ਚੀਜ਼ ਲੱਗਦਾ ਹੈ ਕਿ ਠੀਕ ਹੈ, ਇਹ ਇੰਨੀ ਕੁ ਹੋਣੀ ਚਾਹੀਦੀ ਹੈ, ਉਹ ਓਨਾ ਕੁ ਕਰੇ।
ਆਪਣੀ ਇਸ ਇੰਡਸਟਰੀ ਦੇ ਵਿੱਚ ਸਾੜਾ ਹੈਗਾ ਜਾਂ ਇੱਕ ਦੂਜੇ ਦੇ ਨਾਲ ਜੈਲਸੀ ਫੈਕਟਰ ਹੈਗਾ,
ਹਾਂਜੀ। ਜੈਲਸ ਫੈਕਟਰ
ਜਾਂ ਕਿ ਲੱਗਦਾ ਕਿ ਘੱਟ ਹੈ, ਵੱਧ ਹੈ, ਹੈਗਾ ਤੁਹਾਨੂੰ ਲੱਗਦਾ ਕਿ?
ਦੇਖੋ ਇਹ
ਕਿਉਂਕਿ ਮੈਨੂੰ ਲੱਗਦਾ ਕਿ ਤੁਹਾਡੀ ਤਾਂ ਜਿੰਨਾ ਕੁ ਤੁਹਾਡਾ ਖੁੱਲ੍ਹਾ ਡੁੱਲਾ ਸੁਭਾਅ, ਤੁਸੀਂ ਤਾਂ ਨਹੀਂ ਇਹਨਾਂ ਚੀਜ਼ਾਂ ਨਾਲ ਅਜੇ ਡੀਲ।
ਮੈਂ ਪਰਸਨਲੀ, ਮੈਂ ਸੱਚ ਦੱਸਾਂ, ਮੈਨੂੰ ਐਂ ਲੱਗਦਾ ਹੈ ਕਿ ਜਿਹੜਾ ਜਿੰਦੀ ਕਿਸਮਤ 'ਚ ਲਿਖਿਆ ਹੋਇਆ ਨਾ, ਉਹਨੂੰ ਮਿਲ ਹੀ ਜਾਣਾ।
ਹੂੰ। ਮਿਲ ਜਾਣਾ। ਹੂੰ ਹੂੰ
ਅਸੀਂ ਉਸ ਚੀਜ਼ ਨੂੰ ਅਗਰ ਐਂ ਕਰ ਰਹੇ ਹਾਂ ਨਾ ਕਿ ਉਹਨੂੰ ਮਿਲ ਰਿਹਾ, ਇੱਦਾਂ ਮਿਲ ਰਿਹਾ, ਜੋ ਤੁਹਾਡੀ ਕਿਸਮਤ 'ਚ ਵੀ ਲਿਖਿਆ ਨਾ, ਤੁਸੀਂ ਉਹ ਵੀ ਗਵਾ ਰਹੇ ਹੋ, ਕਿਉਂਕਿ ਤੁਸੀਂ ਉਹ ਕਰਮ ਕਰ ਰਹੇ ਹੋ ਨਾ, ਤੁਸੀਂ ਸੋਚ ਰਹੇ ਹੋ ਉਹਦੇ ਬਾਰੇ, ਬੁਰਾ ਸੋਚ ਰਹੇ ਹੋ, ਇਹਨੂੰ ਕਿਉਂ ਮਿਲਿਆ, ਇਹਨੂੰ ਕਿਉਂ ਮਿਲਿਆ।
ਹੂੰ ਹੂੰ ਹੂੰ
ਉਹਦੇ ਕਰਮ ਹੋਣਗੇ ਜੇ ਉਹਨੂੰ ਮਿਲਿਆ।
ਹੂੰ
ਜੇ ਹੋ ਸਕਦਾ ਤੁਹਾਡੇ ਲਈ ਪਰਮਾਤਮਾ ਨੇ ਵਧੀਆ ਲਿਖਿਆ ਹੋਵੇ, ਪਰ ਜੋ ਵਧੀਆ ਵੀ ਹੈਗਾ ਤੁਸੀਂ ਉਹਨੂੰ ਵੀ ਘਟਾ ਰਹੇ ਹੋ ਬੁਰਾ ਸੋਚ ਕੇ, ਹੈ ਨਾ?
ਹੂੰ ਹੂੰ ਹੂੰ
ਤੇ ਮੈਨੂੰ ਨਹੀਂ ਇਹ ਪਤਾ ਕਿ ਇਹ ਸਾਰੀਆਂ ਚੀਜ਼ਾਂ ਕਿ ਕਿਵੇਂ ਹੈ, ਕਿ ਹੈਗੀ ਹੈ ਜੈਲਸੀ ਜਾਂ ਨਹੀਂ ਹੈਗੀ, ਪਰ ਮੈਂ ਕਿਸੇ ਨੂੰ ਚੇਂਜ ਨਹੀਂ ਕਰਨਾ ਚਾਹੁੰਦੀ।
ਹੂੰ
ਮੈਨੂੰ ਮਤਲਬ ਜਿੱਦਾਂ ਲੋਕ ਸੋਚਦੇ ਨੇ, ਤੁਸੀਂ ਕਿਹਨੂੰ ਕਿਹਨੂੰ ਚੇਂਜ ਕਰ ਲੋਗੇ?
ਹੂੰ
ਆਪਾਂ ਕਿਸੇ ਨੂੰ ਚੇਂਜ ਨਹੀਂ ਕਰ ਸਕਦੇ। ਆਪਾਂ 10 ਘੰਟੇ ਕਿਸੇ ਨੂੰ ਲੈਕਚਰ ਵੀ ਦੇ ਦਈਏ ਨਾ, ਚਾਹੇ ਅਸੀਂ ਚੰਗੇ ਦੀ ਗੱਲ ਕਰ ਲਈਏ, ਉਹਨੇ ਕਹਿਣਾ ਅੱਛਾ ਚਲੋ ਠੀਕ ਆ, ਹੈ ਨਾ, ਕਿ ਸਾਨੂੰ ਕੋਈ ਲੈਣਾ ਨਹੀਂ।
ਹੂੰ ਹੂੰ
ਆਪਣਾ ਅੰਦਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੀ ਕਰਨਾ।
ਬਾਕੀ ਇਹ ਜਿਹੜਾ ਤੁਸੀਂ ਜੈਲਸ ਫੈਕਟਰ ਕਿਹਾ, ਇਹ ਕਿਹਾ, ਮੈਨੂੰ ਲੱਗਦਾ ਇਹ ਹਰ ਹਰ ਫੀਲਡ 'ਚ ਹੀ ਹੁੰਦਾ, ਨਾਟ ਸਾਡੀ ਇੰਡਸਟਰੀ ਦੇ ਵਿੱਚ।
ਹੂੰ ਹੂੰ
ਹੈਲਦੀ ਕੰਪੀਟੀਸ਼ਨ ਹੋਣਾ ਜ਼ਰੂਰੀ ਹੈ, ਹੈਲਦੀ ਕੰਪੀਟੀਸ਼ਨ ਹੋਣਾ ਚਾਹੀਦਾ।
ਹੋਣਾ ਚਾਹੀਦਾ। ਜਿਵੇਂ ਮੇਲ ਹੀਰੋ ਵਗੈਰਾ ਦੇ ਵਿੱਚ ਦੋਸਤੀ ਹੁੰਦੀ ਹੈ, ਹੀਰੋਇਨਾਂ ਦਾ ਥੋੜ੍ਹਾ ਜਿਹਾ ਦੱਸੋ ਕਿਵੇਂ ਹੁੰਦਾ ਤੁਹਾਡਾ ਆਪਸ 'ਚ ਵਧੀਆ? ਇੰਡਸਟਰੀ ਦੇ ਵਿੱਚ ਜਿਹੜੀਆਂ ਫੀਮੇਲ ਜਿਹੜੀ ਅਟਰਨਿਟੀ ਹੈ ਸਾਰੇ, ਇਹਨਾਂ ਦੇ ਨਾਲ ਕਿਵੇਂ ਤੁਹਾਡਾ ਸਿਸਟਮ?
ਕਦੀ ਇੱਦਾਂ ਗੱਲਬਾਤ ਨਹੀਂ ਹੋਈ, ਬਟ ਜਿਹੜੇ ਵੀ ਜਿੱਦਾਂ ਜਿਹੜੇ ਕੰਮ ਕਰ ਰਹੇ ਨੇ, ਵਧੀਆ ਨੇ।
ਹੂੰ ਹੂੰ ਹਾਂਜੀ।
ਹੁਣ ਰੂਪੀ ਗਿੱਲ ਹੈ, she is very talented, very talented.
ਹੂੰ ਹੂੰ ਹੂੰ
ਮੈਨੂੰ ਬਹੁਤ ਵਧੀਆ ਲੱਗਿਆ ਉਹਨਾਂ ਦਾ ਕੰਮ ਦੇਖ ਕੇ। ਮੈਂ ਹੋਰ ਵੀ ਉਹਨਾਂ ਦੇ ਕੰਮ ਦੇਖੇ ਸੀ, ਬਟ ਕਦੀ ਗੱਲ ਨਹੀਂ ਇੱਦਾਂ ਹੋਈ, ਹੈ ਨਾ, ਕਿ ਇੱਦਾਂ ਲੱਗਿਆ ਨਹੀਂ ਕਿ ਕਦੀ ਜਿੱਦਾਂ ਵਨ ਟੂ ਵਨ ਗੱਲ ਹੋਵੇ।
ਹੂੰ
ਬਟ ਯਾਰ ਜਦੋਂ ਵੀ ਗੱਲ ਹੁੰਦੀ ਹੈ ਤਾਂ it's nice. ਹਾਂ
ਹੂੰ ਮਿਊਜ਼ਿਕ ਐਲਬਮਸ ਦੇ ਵਿੱਚ ਕਦੇ ਨਹੀਂ ਸੋਚਿਆ ਗਿਆ ਕਿ ਨਹੀਂ ਕਰਨਾ? ਕਿਉਂਕਿ ਬੜਿਆਂ ਨੇ ਕੀਤਾ, ਨੀਰੂ ਬਾਜਵਾ ਹੋਰਾਂ ਨੇ ਵੀ ਕੀਤਾ ਜਾਂ ਸੋਨਮ ਬਾਜਵਾ ਨੇ ਵੀ ਕੀਤਾ, ਤੁਹਾਨੂੰ ਵੀ ਲੱਗਦਾ ਕਦੇ ਕਿ ਨਹੀਂ?
ਜੀ। ਮੈਨੂੰ ਐਂ ਲੱਗਦਾ ਕਿ ਥੋੜ੍ਹਾ ਜਿਹਾ ਨਾ ਟ੍ਰਿਕੀ ਹੈ।
ਅੱਛਾ।
ਮਤਲਬ ਪਤਾ ਨਹੀਂ, I don't know ਕਿ ਇਸ ਚੀਜ਼ ਨੂੰ ਮੈਂ ਅੰਡਰਸਟੈਂਡ ਕਰਵਾ ਪਾਉਂਗੀ ਕਿ ਨਹੀਂ ਕਰਵਾ ਪਾਉਂਗੀ, ਬਟ ਜਦੋਂ ਤੁਸੀਂ ਗਾਣੇ ਕਰ ਲੈਂਦੇ ਹੋ ਨਾ, ਮਤਲਬ ਇਨੀਸ਼ੀਅਲ ਸਟੇਜ ਦੇ ਉੱਤੇ, ਜਦੋਂ ਤੁਸੀਂ ਲਾ ਲਓ ਕਿ ਤੁਹਾਡੇ ਅੱਗੇ ਐਕਟਰਸ ਦਾ ਟੈਗ ਨਹੀਂ ਲੱਗਿਆ ਹੋਇਆ ਜਾਂ ਤੁਸੀਂ ਪਹਿਲਾਂ ਗਾਣੇ ਕਰ ਲਏ, ਕਿਤੇ ਨਾ ਕਿਤੇ ਸੀਰੀਅਸਨੈਸ ਘੱਟ ਹੋ ਜਾਂਦੀ ਹੈ।
ਹੂੰ ਹੂੰ ਅੱਛਾ। ਹੂੰ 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 ਘੱਟ ਹੋ ਜਾਂਦੀ ਹੈ। ਹੂੰ ਹੂੰ
ਉਹਨਾਂ ਨੂੰ ਸ਼ਾਇਦ ਇੱਕ ਆਪਾਂ ਥਾਟ ਬਣਾ ਲੈਂਦੇ ਨਾ, ਜਿੱਦਾਂ ਤੁਸੀਂ ਕਿਹਾ ਕਿ ਅਸੀਂ ਕੱਪੜੇ ਤੋਂ ਜੱਜ ਕਰ ਲੈਂਦੇ ਹਾਂ, ਆਊਟਰ ਕੰਮ ਤੋਂ।
ਹੂੰ ਹੂੰ ਹੂੰ
ਸੋ ਸ਼ਾਇਦ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਅੰਡਰਸਟੂਡ ਕੀਤਾ ਜਾਂਦਾ ਕਿ ਅੱਛਾ ਜੀ, ਇਹਨਾਂ ਨੇ ਗਾਣੇ ਕੀਤੇ ਹੋਏ ਨੇ, ਹਾਂਜੀ, ਕਿ ਗਾਣੇ ਕੀਤੇ ਹੋਏ ਨੇ, ਸ਼ਾਇਦ ਇਹ ਐਕਟ ਨਹੀਂ ਕਰ ਪਾਉਣਗੇ।
ਇਹ ਵੈਲਿਡ ਪੁਆਇੰਟ ਤੁਸੀਂ ਕਹਿ ਰਹੇ ਹੋ, ਠੀਕ ਹੈ। ਹੂੰ ਹੂੰ ਹੂੰ
ਸੋ ਮੇਰੇ ਨਾਲ ਵੀ ਇਹ ਚੀਜ਼ਾਂ ਹੋਈਆਂ ਕਿ ਮੈਨੂੰ ਮਤਲਬ ਆਏ ਜਿੱਦਾਂ ਦਾ, ਬਟ ਮੇਰਾ ਪੱਕਾ ਸੀ, ਸ਼ੋਰ ਸੀ ਕਿ ਮੈਂ ਹਾਲੇ ਨਹੀਂ ਕਰਨਾ।
ਹੂੰ
ਇਨ ਫਿਊਚਰ ਡੈਫੀਨੇਟਲੀ ਕਰੂੰਗੀ, ਜੇ ਮੈਨੂੰ ਲੱਗੂਗਾ ਕਿ ਵਧੀਆ ਚੀਜ਼ ਹੈ, ਮੈਂ ਜ਼ਰੂਰ ਕਰੂੰਗੀ।
ਹੂੰ ਹੂੰ
ਬਟ ਰਾਈਟ now ਜਿਹੜਾ ਮੇਰਾ ਫੋਕਸ ਹੈਗਾ ਸੀ, ਉਹ ਮੇਰਾ ਫੋਕਸ ਇਹੀ ਹੈ ਕਿ ਮੈਂ ਮੂਵੀਜ਼ ਕਰਨੀਆਂ ਨੇ, ਪਹਿਲਾਂ ਇਹ ਕੰਮ ਕਰਨਾ ਹੈ।
ਹੂੰ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਕੋਈ ਗੋਡਫਾਦਰ ਨਹੀਂ, ਟੈਲੈਂਟ, ਰੀਅਲ ਟੈਲੈਂਟ ਹੋਵੇ ਤਾਂ ਸਭ ਕੁਝ ਹੋ ਜਾਂਦਾ।
ਜੀ
ਆਪਾਂ ਅਕਸਰ ਗੱਲਾਂ ਹੁੰਦੀਆਂ, ਸਿੱਧੂ ਮੂਸੇਵਾਲੇ ਦੀ ਐਗਜ਼ਾਮਪਲ ਹਮੇਸ਼ਾ ਇਹ ਚੀਜ਼ ਦੇ ਲਈ ਆਪਾਂ ਦੇ ਸਕਦੇ ਹਾਂ ਕਿ ਬਿਲਕੁਲ ਜਿਵੇਂ ਬਹੁਤ ਬਹੁਤ ਬੇਸਿਕ ਚੀਜ਼ਾਂ ਤੋਂ ਉੱਠ ਕੇ ਔਰ ਹਰ ਮਤਲਬ ਇੱਕ ਬੇਸਿਕ ਤਾਮੇ ਝਾਮੇ ਨਾਲ ਐਡਾ ਉਹ ਹੋ ਗਿਆ।
ਜੀ। ਹੂੰ ਹੂੰ
ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਵੀ ਸਭ ਤੋਂ ਵੱਡੀ ਐਗਜ਼ਾਮਪਲ ਨੇ ਸੈਲਫ ਮੇਡ ਦੀ, ਜਿਹਨੂੰ ਆਪਾਂ ਕਹਾਂਗੇ ਕਿ ਇੱਕ ਇੱਕ ਬੰਦਾ ਇੰਨੇ ਛੋਟੇ ਸ਼ਹਿਰ ਤੋਂ ਉੱਠ ਕੇ ਪੂਰੀ ਦੁਨੀਆ 'ਚ ਆਪਦਾ ਨਾਮ ਕਮਾ ਜਾਏ।
ਹੂੰ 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 ਹੂੰ
ਜੇ ਉਹਨਾਂ 'ਚ ਕੋਈ ਗੱਲਬਾਤ ਸੀ ਤਾਂ ਹੀ ਉਹਨਾਂ ਨੇ ਇੰਨਾ ਨਾਮ ਕਮਾਇਆ।
ਹੂੰ
ਮੈਨੂੰ ਐਂ ਲੱਗਦਾ ਹੈ ਕਿ ਤੁਹਾਨੂੰ ਸਟਾਰ ਜਾਂ ਸੁਪਰਸਟਾਰ ਨਾ ਦੋ ਜਣੇ ਬਣਾ ਸਕਦੇ ਆ, ਇੱਕ ਤਾਂ ਆਡੀਅੰਸ, ਦੂਜਾ ਉਹ ਪਰਮਾਤਮਾ।
ਹੂੰ ਹੂੰ ਹੂੰ
ਤੇ ਜੇ ਤੁਸੀਂ ਆਪਦੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ, ਓਨੈਸਟੀ ਦੇ ਨਾਲ ਕਰ ਰਹੇ ਹੋ, ਉਹ ਕਦੀ ਨਾ ਕਦੀ ਕਿਤੇ ਨਾ ਕਿਤੇ ਤਾਂ ਕਲਿੱਕ ਹੋ ਹੀ ਜਾਏਗਾ।
ਹੂੰ ਹੂੰ ਹੂੰ
ਸਮਾਂ ਲੱਗੇਗਾ, ਔਖਾ ਲੱਗੇਗਾ, ਟਫ ਲੱਗੂਗਾ, ਬਟ ਕਲਿੱਕ ਜ਼ਰੂਰ ਹੋ ਜਾਊਗਾ।
ਹੂੰ।
ਅੱਛਾ, ਇੰਡਸਟਰੀ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਵੀ ਪੁੱਛ ਲੈਣੀਆਂ ਚਾਹੀਦੀਆਂ। ਚਲੋ ਤੁਹਾਡੇ ਫੈਮਿਲੀ ਮੈਂਬਰ ਵੀ ਇੱਥੇ ਹੀ ਨੇ, ਸਟੂਡੀਓ ਦੇ ਵਿੱਚ ਹੀ ਨੇ, ਪਰ ਆਪਾਂ ਇੱਕ ਇੱਕ ਚੀਜ਼ ਵੀ ਮੈਂ ਜੇ ਇਹ ਪੁੱਛਾਂ, ਲਿੰਕ ਅਪਸ ਬਹੁਤ ਤੰਗ ਕਰਦੇ ਨੇ, ਹੈ ਨਾ, ਫੀਮੇਲ ਖਾਸ ਤੌਰ ਤੇ ਜਿਹੜੇ ਇੱਧਰਲੇ ਪਾਸੇ ਨੇ, ਹੀਰੋਇਨਾਂ ਨੂੰ ਕਹਿ ਲਓ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਕੋਈ ਕੁਛ ਵੀ ਲਿਖ ਦਿੰਦਾ ਹੈ ਨਾ, ਕੋਈ ਕਿਸੇ ਦੀ ਕਿਸੇ ਨਾਲ ਕੋਈ ਮੀਮ ਬਣ ਗਿਆ, ਕੋਈ ਇੱਦਾਂ ਹੀ ਚੀਜ਼ਾਂ ਬਣ ਗਈਆਂ।
ਹਾਂਜੀ। ਹੂੰ ਹੂੰ ਹੂੰ
ਇਹ ਚੀਜ਼ਾਂ ਦੇ ਨੂੰ ਲੈ ਕੇ ਇਹ ਦੀਪ ਸਹਿਗਲ ਦਾ ਕੀ ਸੋਚ ਆ?
ਮੈਨੂੰ ਇਹ ਲੱਗਦਾ ਬਹੁਤ ਛੋਟੀ ਸੋਚ ਵਾਲੇ ਇਹ ਚੀਜ਼ਾਂ ਕਰਦੇ ਨੇ।
ਨਹੀਂ, ਵੈਸੇ ਇਹ ਚੀਜ਼ ਸੋਚਦੇ ਹੋ ਕਿ ਇਹ ਚੀਜ਼ਾਂ ਹੈਗੀਆਂ ਨੇ?
ਨਹੀਂ,
ਕਿਉਂਕਿ ਹੂੰ
ਮੈਨੂੰ ਇਹ ਲੱਗਦਾ ਕਿ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਜਿਸ ਦੇ ਨਾਲ ਤੁਸੀਂ ਕਿਸੇ ਦੀ ਇਮੋਸ਼ਨਸ ਨੂੰ ਹਰਟ ਕਰ ਸਕੋ। ਦੇਖੋ, ਹੁਣ ਆਪਾਂ ਕੈਮਰੇ ਦੇ ਅੱਗੇ ਆਉਂਦੇ ਹਾਂ, ਵੀ ਆਰ ਕੌਨਫੀਡੈਂਟ ਇਨਫ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਹੈਂਡਲ ਕਰ ਸਕਦੇ ਹਾਂ, ਬਟ ਕਿਤੇ ਨਾ ਕਿਤੇ ਸਾਡੀ ਫੈਮਿਲੀਜ਼ ਉਹ ਨਹੀਂ ਹੈਂਡਲ ਕਰ ਸਕਦੇ ਨਾ।
ਹੂੰ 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 ਕਿਉਂਕਿ ਮੈਨੂੰ ਲੱਗਦਾ ਕੋਈ ਕਿਤੇ ਵੀ ਹੋ ਜਾਏ, ਮਾਂ ਪਿਓ ਲਈ ਬੱਚਾ ਬੱਚਾ ਹੀ ਰਹਿੰਦਾ।
ਬੱਚਾ ਹੀ ਦੇਖੋ, ਅੱਜ ਕੱਲ੍ਹ
ਹਾਂ, ਉਹਨਾਂ ਨੂੰ ਉਹ ਉਨੀ ਹੀ ਕੇਅਰ ਹੁੰਦੀ ਹੈ ਬੱਚੇ ਦੀ।
ਉਹ ਟਾਈਮ ਗਏ ਜਿੱਥੇ ਮਾਪਿਓ ਵੀ ਫੋਨ ਨਹੀਂ ਯੂਜ਼ ਕਰਦੇ ਸੀ। ਹਰ ਕਿਸੇ ਦੇ, ਤੁਹਾਡੇ ਪੇਰੈਂਟਸ ਵੀ ਮੈਨੂੰ ਲੱਗਦਾ ਇੰਸਟਾਗ੍ਰਾਮ ਤੇ ਹੋਣਗੇ, ਤੁਹਾਡੇ ਮੰਮਾ ਹੋਣਗੇ, ਮੇਰੇ ਮੰਮਾ ਵੀ ਹੈਗੇ ਨੇ।
ਹੂੰ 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 ਹੂੰ
ਸੋ ਉਹਨਾਂ ਨੂੰ ਇਹ ਚੀਜ਼ਾਂ ਬੋਦਰ ਕਰਦੀਆਂ ਨੇ ਕਿ ਬੇਟਾ ਆਹ ਕਿਉਂ ਲਿਖਿਆ ਹੈ, ਆਹ ਚੀਜ਼ ਕਿਉਂ ਲਿਖੀ ਹੈ।
ਹੂੰ ਆਂਟੀ ਨੇ ਤੁਹਾਨੂੰ ਫੋਲੋ ਕੀਤਾ ਹੋਣਾ।
<laughs> ਹਾਂਜੀ, ਮੇਰੇ ਮੰਮਾ ਨੇ ਕੀਤਾ ਹੋਇਆ ਮੈਨੂੰ ਫੋਲੋ, ਤੇ ਉਹਨਾਂ ਨੂੰ ਬੜੀ ਖੁਸ਼ੀ ਮਿਲਦੀ ਹੈ ਜਿੱਦਾਂ ਮੇਰੀਆਂ ਰੀਲਸ ਦੇਖ ਕੇ।
ਹੂੰ ਹੂੰ
ਉਹ ਮੈਨੂੰ ਸਗੋਂ ਮੋਟੀਵੇਟ ਕਰਦੇ, ਤੂੰ ਪਾ। ਮੈਂ ਕਿਹਾ ਮੰਮਾ ਮਤਲਬ ਠੀਕ ਹੈ, ਇੰਨਾ ਨਹੀਂ ਮੇਰੇ ਤੋਂ ਅਪਡੇਟ ਰਿਹਾ ਜਾਂਦਾ। ਉਹ ਮੈਨੂੰ ਕਹਿੰਦੇ ਨੇ ਕਿ ਪਾ।
ਹੂੰ
ਪਰ ਮੈਨੂੰ ਇਹ ਲੱਗਦਾ ਕਿ ਫਨ ਨੂੰ ਫਨ ਤੱਕ ਰਹਿਣ ਦੇਣਾ ਚਾਹੀਦਾ, ਕਿ ਕਿਸੇ ਦੀ ਇਮੋਸ਼ਨਸ ਨੂੰ ਸਾਨੂੰ ਰਾਈਟ ਨਹੀਂ ਹੈਗਾ।
ਹੂੰ ਹੂੰ ਹੂੰ
ਸਗੋਂ ਆ ਟਾਈਮ ਇੰਨਾ ਕੁ ਮੈਨੂੰ ਲੱਗਦਾ ਕਿ ਹੁਣ ਐਡਵਾਂਸ ਹੋ ਗਿਆ ਕਿ ਹਰ ਚੀਜ਼ ਬਹੁਤ, ਤੁਸੀਂ ਕਿਸੇ ਨੂੰ ਵੀ ਕੁਝ ਕਹਿਣਾ ਹੋਵੇ ਨਾ, it's very easy, ਤੁਸੀਂ ਉਹਦੀ ਫੋਟੋ ਦੇ ਥੱਲੇ ਜਾ ਕੇ ਲਿਖ ਦਿਓ, ਹਨਾ।
ਹੂੰ ਹੂੰ ਹੂੰ
ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਚੀਜ਼ ਹੋਣੀ ਚਾਹੀਦੀ ਕਿ ਜੋ ਤੁਸੀਂ ਲਿਖ ਰਹੇ ਹੋ ਉਹਦਾ ਅਸਰ ਕੀ ਪੈ ਰਿਹਾ ਕਿਸੇ ਤੇ, ਇਹ ਤੁਹਾਨੂੰ।
ਹੂੰ ਉਹਦਾ ਕੀ ਅਸਰ ਹੋਣਾ ਦੂਜੇ 'ਤੇ। ਹੂੰ ਕਮੈਂਟ ਵਗੈਰਾ ਪੜ੍ਹਦੇ ਹੋ ਕਦੇ ਕਿ ਨਹੀਂ?
ਹਾਂਜੀ, ਕਮੈਂਟ, ਮੇਰੇ ਕਿਹੜਾ ਇੰਨੇ ਫੋਲੋਅਰਸ ਨੇ, ਮੇਰੇ ਬਹੁਤ ਘੱਟ ਫੋਲੋਅਰਸ ਨੇ, ਮੇਰੇ ਕਮੈਂਟ ਵੀ ਜਿੰਨੇ ਕੁ ਆਉਂਦੇ ਮੈਂ ਪੜ੍ਹ ਲੈਂਦੀ ਹੁੰਦੀ ਹਾਂ ਕਿ ਠੀਕ ਹੈ।
ਹੂੰ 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 ਤਾਂ ਬਿਲਕੁਲ ਦੀਪ ਸਹਿਗਲ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਹੈ। ਦੀਪ, ਇੱਕ ਮੈਂ ਆਖਰ ਦੇ ਵਿੱਚ ਇੱਕ ਇਹ ਵੀ ਸਵਾਲ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹਾਂਗਾ। ਜਿੰਨੇ ਕੁ ਤੁਸੀਂ ਗੱਲਾਂ ਦੱਸੀਆਂ ਨੇ, ਬੇਸਿਕ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ, ਔਰ ਸਿਰਫ ਕਹਿਣ ਦੀ ਗੱਲ ਨਹੀਂ ਹੈਗੀ, ਤੁਹਾਡਾ ਜਿਹੜੀ ਲੇਟੈਸਟ ਤੁਸੀਂ ਮੂਵੀ ਕੀਤੀ ਐਮੀ ਤੇ ਸੋਨਮ ਬਾਜਵਾ ਦੇ ਨਾਲ, ਜਿੰਨੀ ਵੀ ਸਕਰੀਨ ਤੁਸੀਂ ਸ਼ੇਅਰ ਕੀਤੀ ਆ, ਤਾਂ ਮੈਨੂੰ ਲੱਗਦਾ ਕਿ ਕਿਤੋਂ ਐ ਨਹੀਂ ਲੱਗਿਆ ਕਿ ਕੰਮ ਘੱਟ ਹੈ ਜਾਂ ਉਹ ਤੁਹਾਡੇ ਤੇ ਹਾਵੀ ਹੁੰਦੇ ਨੇ, ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਆ।
ਜੀ ਜੀ।
ਜਿਹੜੇ ਆ ਲੜਕੀਆਂ ਜਾਂ ਲੜਕੇ ਬੇਸਿਕ ਪ੍ਰੋਫਾਈਲ ਦੇ ਨਾਲ ਸੋਚਦੇ ਨੇ, ਟੈਲੈਂਟ ਹੈਗਾ, ਉਹਨਾਂ ਦੇ ਲਈ ਤੁਸੀਂ ਕੀ ਸੋਚਦੇ ਹੋ? ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਚੀਜ਼ਾਂ ਕਰ ਲੈਂਦਾ ਨਾ, ਉਹਦੀ ਕਈ ਗੱਲ ਦਾ ਜ਼ਿਆਦਾ ਅਸਰ ਹੁੰਦਾ।
ਹੂੰ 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 ਮੈਨੂੰ ਐਂ ਲੱਗਦਾ ਕਿ ਇੱਕ ਤਾਂ ਨਾ ਤੁਹਾਨੂੰ ਆਪਦੇ ਆਪ ਤੇ ਬਲੀਵ ਹੋਣਾ ਬਹੁਤ ਜ਼ਰੂਰੀ ਹੈ।
ਹੂੰ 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 ਹੂੰ
ਜੋ ਕਿਸੇ ਨੂੰ ਕੁਛ ਨਹੀਂ ਪਤਾ ਇੱਥੇ, ਜਿਹੜਾ ਬੰਦਾ ਵੀ ਕੁਛ ਵੀ ਕਹਿ ਰਿਹਾ ਸੁਣੋ। ਮੈਂ ਹਮੇਸ਼ਾ ਸੁਣਦੀ ਸਾਰਿਆਂ ਦੀ ਹਾਂ, ਪਰ ਕਰਦੀ ਮੈਂ ਆਪਦੀ ਹਾਂ।
ਹੂੰ
ਸਭ ਨੇ ਜੋ ਕਹਿਤਾ, ਹਾਂਜੀ ਠੀਕ ਹੈ, ਹਾਂਜੀ ਠੀਕ ਹੈ, ਕਿਉਂਕਿ ਤੁਸੀਂ ਆਪਦੇ ਐਕਸਪੀਰੀਅੰਸ ਤੋਂ ਬਣੋਗੇ।
ਹੂੰ ਹੂੰ
ਜਿਹਨੇ ਤੁਹਾਨੂੰ ਗਾਈਡ ਕਰਨਾ, ਉਹਨੇ ਸ਼ਾਇਦ ਆਪਦੇ ਐਕਸਪੀਰੀਅੰਸ ਤੋਂ ਗਾਈਡ ਕਰਨਾ ਹੋਵੇ।
ਹੂੰ ਹੂੰ ਹੂੰ
ਔਰ ਮਿਸਟੇਕਸ ਕਰੋ, ਐਕਸਪੀਰੀਅੰਸ ਕਰੋ, ਕਿਉਂਕਿ ਜਿੰਨੀ ਚਿਰ ਤੁਸੀਂ ਮਿਸਟੇਕਸ ਜਾਂ ਕੋਈ ਚੀਜ਼ਾਂ ਕਰੋਗੇ ਨਹੀਂ, ਤੁਹਾਨੂੰ ਪਤਾ ਕਿਵੇਂ ਲੱਗੂਗਾ what is wrong and what is right, ਹੈ ਨਾ?
ਹੂੰ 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 ਹੂੰ
ਸੋ ਮਤਲਬ ਐਕਸਪੀਰੀਅੰਸ ਕਰੋ ਚੀਜ਼ਾਂ ਨੂੰ, ਬਿਲੀਵ ਰੱਖੋ ਐਂਡ ਆਪਣੇ ਸਕਿੱਲਸ ਨੂੰ ਇੰਨਾ ਕੁ ਇਨਹੈਂਸ ਕਰੋ, ਇੰਨਾ ਕੁ ਇਨਹੈਂਸ ਕਰੋ ਤਾਂ ਕਿ ਜਦੋਂ ਤੁਹਾਨੂੰ ਲੱਗੇ ਕਿ ਮੈਨੂੰ ਮੌਕਾ ਮਿਲ ਰਿਹਾ, ਤਾਂ ਉਹ ਮੌਕਾ ਇੱਦਾਂ ਹੋਵੇ ਕਿ ਤੁਸੀਂ ਸਿਕਸਰ ਮਾਰ ਦਿਓ। ਬਸ।
ਤਾਂ ਬਿਲਕੁਲ ਦੀਪ ਸਹਿਗਲ ਦੇ ਨਾਲ ਗੱਲਬਾਤ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਫਿਲਮ ਆ ਰਹੀ ਹੈ ਦੀਪ ਦੀ, ਜੇ ਜੱਟ ਵਿਗੜ ਗਿਆ, 17 ਮਈ ਨੂੰ, ਹੈ ਨਾ?
ਹਾਂਜੀ।
17 ਮਈ ਨੂੰ ਆ ਰਹੀ ਹੈ ਜੇ ਰੰਧਾਵਾ ਦੇ ਨਾਲ। ਤੇ ਚਲੋ ਫਿਲਮ ਵਾਲੀ ਗੱਲ ਤਾਂ ਇੱਕ ਪਾਸੇ ਹੈ, ਕੋਈ ਪ੍ਰਮੋਸ਼ਨ ਵਾਲਾ ਕੰਮ ਨਹੀਂ ਸੀ, ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੇਸਿਕ ਬੰਦਾ ਵੀ ਨਾ ਜੇ ਮਤਲਬ ਮਿਹਨਤ ਕਰੇ ਆਪਣੇ ਆਪ ਤੇ, ਔਰ ਸਭ ਤੋਂ ਖਾਸ ਗੱਲ ਜੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖੇ ਤੇ ਮਿਹਨਤ ਮਤਲਬ ਓਨੈਸਟੀ ਨਾਲ ਹੋਵੇ, ਤਾਂ ਬੰਦਾ ਤੁਸੀਂ ਦੇਖ ਲਓ ਫਿਰ ਸਿੱਧਾ ਹੀਰੋਇਨ ਹੀ ਬਣ ਜਾਂਦਾ। ਇਹ ਖਾਸ ਹੈ। ਦੀਪ, ਬਹੁਤ ਸ਼ੁਕਰੀਆ ਸਾਡੇ ਨਾਲ ਸਮਾਂ ਸਾਨੂੰ ਦੇਣ ਦੀ।